ਹਾਂਜੀ ਹਾਂਜੀ ਸਰ। ਨਹੀਂ, ਕੋਈ ਨਹੀਂ ਸਰ, ਬਾਕੀ ਸਲਾਹ ਕਰਕੇ ਹੀ ਆ। ਹਾਂਜੀ, ਕੋਈ ਨਹੀਂ, ਮੈਂ ਕੱਲ੍ਹ ਤੁਹਾਨੂੰ ਮਾਰਨਿੰਗ ਟਾਈਮ ਦੱਸ ਦੂੰਗਾ। ਹਾਂਜੀ, ਓਕੇ, ਠੀਕ ਠੀਕ ਜੀ, ਠੀਕ ਜੀ, ਓਕੇ ਸਰ, ਓਕੇ। ਕੀ ਕਰਨ ਡਈ ਆ ਤੂੰ?
ਸਾਬੀ, ਆ ਵੇਖ ਦੀਦੀ ਨੇ ਸੂਟ ਕਿਹੜੇ ਵਾਲੇ ਬਣਾਇਆ ਈ, ਨਵਾਂ ਸੂਟ ਵੇਖ, ਕਲਰ ਕਿੰਨਾ ਸੋਹਣਾ ਈ। ਆਹ ਵੇਖੋ ਤੇ ਸਹੀ, ਆਹ ਵੇਖ, ਇਹ ਇਹਨੇ ਕਿਹੜੇ ਵਾਲੇ ਬਣਾ ਲਿਆ ਵਾ? ਮੈਨੂੰ ਤਾਂ ਨਾਲੇ ਇਹ ਸੂਟ ਦਾ ਦੱਸਿਆ ਹੀ ਨਹੀਂ ਉਹਨੇ।
ਕੀ ਪਤਾ, ਉਹ ਵੀਰ ਕੋਲੋਂ ਲੈ ਲੂ ਕੇ ਪੈਸੇ ਬਣਾ ਲਿਆ ਹੋਣਾ ਵਾ।
ਮੈਨੂੰ ਵੀ ਲੱਗਦਾ ਵਾ, ਕਿਉਂਕਿ ਹੁਣੀ ਤੇ ਇਹ ਪੇਕਿਆਂ ਨੂੰ ਗਈ ਆ ਤੇ ਆਹ ਇਹਦੇ ਕੋਲ ਸੂਟ ਹੈ ਹੀ ਨਹੀਂ।
ਉਹਲੇ ਛੱਪੇ।
ਪਰ ਮੇਰੀ ਗੱਲ ਸੁਣੋ, ਪੇਕੇ ਗਈ ਨੇ ਤਾਂ ਹਜੇ ਸਾਰੇ ਨੂੰ ਦੋ ਦਿਨ ਹੀ ਹੋਏ ਆ, ਤੇ ਆ ਸੂਟ ਇਹਨੂੰ ਕਿਹਨੇ ਇਹਨੇ ਪੈਰ ਤੇ ਸਵਾਤਾ? ਕਿਹੜਾ ਦਰਜੀ ਜਿਹਨੇ ਪੈਰ ਤੇ ਸੀਤਾ ਇਹਨੂੰ ਸੂਟ?
ਮੈਂ ਕਿਹਾ ਤੇ ਹੈਗਾ, ਇਹਨੇ ਚੋਰੀ ਛਿਪੇ ਪਹਿਲਾਂ ਹੀ ਬਣਾਇਆ ਹੋਣਾ ਵਾ। ਇੱਕ ਦਿਨ ਗਏ ਨਹੀਂ ਬਾਜ਼ਾਰ ਨੂੰ ਸ਼ਾਪਿੰਗ ਕਰਨ?
ਹੋ ਸਕਦਾ ਇਹਨੇ ਨਾ ਲੈ ਕੇ ਨਾ ਤੇ ਆਪਣੇ ਪੇਕੇ ਹੀ ਛੱਡਿਆ ਹੋਣਾ ਸੂਟ, ਤਾਂ ਹੀ ਪਾਇਆ ਵਾ। ਤੇ ਵੇਖੀ ਇਹਨੇ ਆਣ ਕੇ ਪਤਾ ਕੀ ਨਾਂ ਲਾ ਦੇਣਾ, ਇਹ ਮੈਨੂੰ ਪੇਕਿਆਂ ਵਾਲਿਆਂ ਨੇ ਬਣਾ ਕੇ ਦਿੱਤਾ ਵਾ। ਤੇ ਬਣਾ ਇਹਨੂੰ ਪੱਕਾ ਭਾਜੀ ਨੇ ਦਿੱਤਾ ਹੀ ਪੈਸਿਆਂ ਚੋਂ।
ਉਹਦੇ ਕੋਲੋਂ ਲੈਂਦੀ ਰਹਿੰਦੀ ਆ ਵੀ।
ਹੁਣ ਮੈਨੂੰ ਸਾੜਾ ਇਹ ਗੱਲ ਦਾ ਹੋਣ ਡਿਆ ਵਾ ਵੀ ਜੇ ਇੱਥੇ ਵੀ ਸੂਟ ਬਣਾਉਂਦੀ ਤੇ ਦੋ ਬਣ ਜਾਣੀ ਸੀ, ਨਾਲ ਮੇਰਾ ਵੀ ਬਣ ਜਾਣਾ ਸੀ, ਤੇ ਉੱਥੇ ਇਹਨੂੰ ਆ ਕੱਲੀ ਨੂੰ ਮੈਡਮ ਨੂੰ ਮਿਲ ਗਿਆ ਵਾ।
ਐਵੇਂ
ਤੇ ਵਿਆਹ ਵੇਖ ਘੁੰਮਣ ਡਈ ਜਾ ਕੇ, ਇੱਥੇ ਕਿਤੇ ਲੜਦੀ, ਇੱਥੇ ਕਦੀ ਤੇ ਮੈਂ ਮੂੰਹ ਤੇ ਸਮਾਈਲ ਨਹੀਂ ਵੇਖੀ, ਤੇ ਫੋਟੋਆਂ 'ਚ ਵੇਖ ਸਮਾਈਲਾਂ ਵੇਖ ਤੇ ਸਹੀ।
ਇਹ ਤੇ ਵੇਖ ਪਛਾਣੀ ਨਹੀਂ ਜਾਣ ਡਈ ਹਨਾ ਇੱਥੇ।
ਆਹੋ ਵੇ ਹੁਣ ਤੇ ਇੱਥੇ ਵੇਖਿਓ ਆਣ ਕੇ ਕਿੱਦਾਂ ਲੜਦੀ ਓ। ਸੂਟ ਵੀ ਵੇ ਪੰਜੀ ਸੌ ਤਿੰਨ ਹਜ਼ਾਰ ਤੋਂ ਉੱਤੇ ਉੱਤੇ ਹੀ ਆ ਇਹਦਾ ਜਿਹੜਾ ਬਣਾਇਆ ਵਾ।
ਤਿਆਰ ਬਰ ਤਿਆਰ। ਨਹੀਂ, ਮਹਿੰਗਾ ਹੋਣਾ ਵਾ ਇਹ।
ਮੈਂ ਤੇ ਰਹਿ ਗਈ ਨਾ ਉਦਾਂ।
ਬਸ ਤੂੰ ਘੁੰਮ ਘਮਾ ਕੇ ਆਪਣੇ ਲਈ ਲਿਆਉਣਾ ਵਾ।
ਤੇ ਹੋਰ ਆ ਵੇ ਸੂਟ ਇਹਨੇ ਕਿੱਦਾਂ ਪਾਇਆ ਵਾ, ਨਾ ਹੀ ਇਹਨੇ ਕਿਤੇ ਸੂਟ ਦਾ ਨਾਂ ਲਿਆ ਕੇ ਤੇ ਪਿਸਕ ਨਹੀਂ ਕੱਢੀ ਸੂਟ ਦੀ ਵੀ ਮੇਰੇ ਕੋਲ ਹੈਗਾ ਵਾ ਤੇ ਮੈਂ ਬਣਾਇਆ ਵਾ।
ਕੋਈ ਨਹੀਂ, ਇਹ ਤੇ ਹੱਥ ਨੂੰ ਹੱਥ ਹੈ, ਜਦੋਂ ਕਿਤੇ ਤੈਨੂੰ ਸਾਨੂੰ ਵਿਆਹ ਪਊਗਾ ਆਪਾਂ ਵੀ ਇਦਾਂ ਕਰ ਲਾਂਗੇ।
ਮੈਨੂੰ ਲੱਗਦਾ ਇਦਾਂ ਹੀ ਕਰਨਾ ਪੈਣਾ ਮੈਨੂੰ ਵੀ।
ਆਹੋ।
ਮੈਂ ਨਾ ਮੰਮੀ ਨੂੰ ਵਿਖਾ ਕੇ ਆਉਂਦੀ ਆ, ਨਾਲੇ ਮੰਮੀ ਨੂੰ ਦੱਸਦੀ ਆ ਨਾ, ਤੁਸੀਂ ਕਹਿੰਦੇ ਵੱਡੀ ਨੂੰਹ ਮੇਰੇ ਤੋਂ ਪਰਦੇ ਨਹੀਂ ਪਾਉਂਦੀ, ਤੇ ਆਹ ਕਾਹਦਾ ਪਰਦਾ ਪਰਦਾ ਹੀ ਆ ਸਾਬੀ ਆ, ਆਹ ਹੋਰ ਕੀ ਆ।
ਆਹੋ, ਤੇ ਗੱਲ ਹੈਗੀ।
ਠੀਕ ਠਾਕ, ਚੜ੍ਹਦੀ ਕਲਾ, ਬਸ ਬੈਠੇ ਹੀ ਸਲਾਈਆਂ ਉਣ ਡਏ, ਤੁਸੀਂ ਸੁਣਾਓ? ਹਾਂ, ਤੁਹਾਨੂੰ ਵੀ ਬਣਾ ਦਿੰਨੀ ਪੁੱਤ, ਇਹ ਕਿਹੜੀ ਗੱਲ ਕੀਤੀ ਹੈਂ, ਜਿਹੜਾ ਬਣਾਉਣ ਡਈ ਉਹ ਤੂੰ ਪਾ ਲਈ, ਕੋਈ ਗੱਲ ਨਹੀਂ। ਹੋਰ ਨਵੀਂ ਤਾਜੀ?
ਇੱਕ ਨਾ ਇਨਵੈਸਟਮੈਂਟ ਪਲਾਨ ਚੱਲਿਆ ਵਾ, ਮੈਨੂੰ ਹੁਣੇ ਕਾਲ ਆਉਣ ਡਈ ਸਰ ਦੀ।
ਹਾਂ।
ਲਾਈਟ ਫਾਰਮ ਨਾਮ ਆ ਵੈਬਸਾਈਟ ਦਾ, ਹਨਾ?
ਅੱਛਾ, ਹਾਂ।
ਉਹ ਤੇ ਇਨਵੈਸਟ ਕਰਨਾ ਹੁੰਦਾ ਗਿਆਰਾਂ ਹਜ਼ਾਰ ਤਿੰਨ ਸੌ ਰੁਪਈਆ, ਯਾਨੀ ਕਿ ਇੱਕ ਸੌ ਕੁਝ ਡਾਲਰ, ਠੀਕ ਆ?
ਹੂੰ। ਅੱਛਾ।
ਉਹਦੇ ਅੱਗੇ ਪੀਅਰ ਟੂ ਪੀਅਰ ਜੋੜੀ ਜਾਣੇ ਆ ਤੇ ਉਹਦੀ ਕੁਛ ਨਾ ਕੁਛ ਸਾਨੂੰ ਇਨਕਮ ਆਈ ਜਾਣੀ ਆ, ਹਰ ਮਹੀਨੇ ਵਧੀਆ ਇਨਕਮ ਆ। ਉਹ ਮੈਨੂੰ ਤੇ ਬੜਾ ਕੰਡਿਆ ਵਾ ਵੀ ਤੂੰ ਲਾ, ਤੇਰਾ ਇੰਨਾ ਸਰਕਲ ਆ, ਅੱਗੇ ਅੱਗੇ ਤੂੰ ਫਰੈਂਡਾਂ ਨੂੰ ਦੱਸ, ਸੈੱਲ ਵਧਾ ਤੇ ਕਰੋੜਾਂ ਰੁਪਈਆਂ ਚ ਇਨਕਮ ਜਾਂਦੀ ਆ। ਉਹ ਕਹਿੰਦਾ ਮੈਂ ਜਿਹੜਾ ਇਹ ਬੰਦਾ ਵਾ ਨਾ, ਇਹਨੇ ਆਡੀ ਗੱਡੀ ਇਸੇ ਕੰਮ ਤੋਂ ਲੈਣਤੀ ਆ।
ਤੇ ਤੁਸੀਂ ਉਹਨੂੰ ਘਰ ਬੁਲਾ ਲਓ ਤੇ ਉਹਨੂੰ ਕੁਛ ਪੁੱਛ ਲਿਓ ਫਿਰ।
ਉਹ ਇਸੇ ਗੱਲੋਂ ਤੇ ਮੈਂ ਬੁਲਾਉਣਾ ਨਹੀਂ ਵੀ ਉਹ ਡੈਡੀ ਨੇ ਸੋਚਣਾ ਇਹ ਕੌਣ ਆਇਆ, ਡੈਡੀ ਨੇ ਤਾਂ ਸੌ ਸਵਾਲ ਕਰਨੇ ਤੇ ਗਿਆਰਾਂ ਹਜ਼ਾਰ ਰੁਪਇਆ ਡੈਡੀ ਨੂੰ ਲਾਉਣ ਦੂਗਾ।
ਉਹ ਮੈਨੂੰ ਨਹੀਂ ਪਤਾ ਡੈਡੀ ਡੂਡੀ ਦਾ, ਨਾਲੇ ਤੁਹਾਡੀ ਹਾਂ ਗੱਲ ਦਾ। ਮੈਂ ਚੱਲੀ ਮੰਮੀ ਕੋਲ ਆਪਣਾ ਆਪੇ ਨੇ।
ਉਹ ਗੱਲ ਤੇ ਸੁਣ ਲਾ, ਮੈਂ ਤੇ ਤੇਰੇ ਨਾਲ ਸੋਚਣ ਡਿਆ ਵੀ ਸੁੱਖ ਨਾਲ ਕਰਦਾ ਸਲਾਹ, ਆਪਾਂ ਪੈਸੇ ਲਾ ਦਿੰਨੇ ਆ, ਆਪਾਂ ਵੀ ਚੋਰੀ ਛਿਪੇ ਲਾ ਦਿੰਨੇ ਆ ਫਿਰ।
ਉਹ ਸੁਣ ਲਈ ਜਿਹੜੀ ਮੈਂ ਸੁਣਨੀ ਸੀ। ਉਹ ਤੁਸੀਂ ਵੇਖ ਲਓ, ਪਰ ਪਹਿਲਾਂ ਮੈਨੂੰ ਆ ਸੂਟ ਵਾਲਾ ਕੰਮ ਨਜਿੱਠ ਆਉਣ ਦਿਓ ਜਿਹੜਾ ਨਜਿੱਠਣਾ ਮੈਂ ਤੇ ਮੰਮੀ ਨੂੰ ਵਿਖਾ ਕੇ ਆਵਾਂ ਹਾਂ। ਹੈਂ, ਤੁਸੀਂ ਆਪਣਾ ਕੰਮ ਵੇਖੋ, ਮੈਂ ਆਪਣਾ ਵੇਖਦੀ ਆ।
ਚੱਲ ਜਾ। ਹਾਂ ਚੱਲ, ਮੈਂ ਪਹਿਲਾਂ ਇਹਦੇ ਬਾਰੇ ਨਾ ਹੁਣ ਪੜਨ ਲੱਗਾ ਵਾਂ, ਗੂਗਲ ਤੋਂ ਸਾਰਾ ਸਰਚ ਕਰਕੇ ਵੇਖਣ ਲੱਗਾ ਵਾਂ, ਸਹੀ ਹੋਈ ਤੇ ਮੈਂ ਪੈਸੇ ਇਨਵੈਸਟ ਕਰ ਦੇਣੇ ਹੀ ਆ, ਫੇਰ ਨਾ ਮੈਨੂੰ ਕਹੀ।
ਤੁਸੀਂ ਵੇਖ ਲਓ ਜੋ ਵੇਖਣਾ ਵਾ, ਮੈਂ ਮੰਮੀ ਲਾਗੇ ਚੱਲੀ ਆ।
ਠੀਕ ਆ।
ਮੇਰੀਆਂ ਤਾਂ ਅੱਖਾਂ ਮੂਹਰੋਂ ਸੂਟ ਹੀ ਨਹੀਂ ਹਟਣ ਡਿਆ ਤੇ। ਆਹ ਵੇਖੋ ਮੰਮੀ, ਆਹ ਵੇਖੋ, ਬਲਜੀਤ ਦੀਦੀ ਨੇ ਸੂਟ ਨਵਾਂ ਲੈ ਕੇ ਸੀ ਕੇ ਤੇ ਪਾ ਵੀ ਲਿਆ। ਵੇਖੋ ਸਟੇਟਸ ਲਾਇਆ ਉਹਨੇ। ਨਹੀਂ, ਇਹ ਹੁਣ ਇਹਨੇ ਕਿਹੜੇ ਵਾਲੇ ਬਣਾਇਆ ਤੁਹਾਨੂੰ ਪਤਾ? ਤੁਹਾਨੂੰ ਦੱਸਿਆ ਸੀ ਉਹਨੇ ਕਿਹੜੇ ਬਣਾਇਆ ਸੂਟ ਇਹ?
ਮੈਂ ਬਣਾ ਕੇ ਦਿੱਤਾ ਉਹਨੂੰ ਸੂਟ? ਮੈਨੂੰ ਤਾਂ ਐ ਪੁੱਛਣ ਆ ਗਈ ਆ ਜਿੱਦਾਂ ਮੈਂ ਉਹਨੂੰ ਬਣਾ ਤਾ ਤੂੰ ਮਗਰ ਰਹਿ ਗਈ ਆ।
ਮੈਂ ਪੁੱਛਣ ਨਹੀਂ ਆਈ, ਤੁਹਾਨੂੰ ਵਿਖਾਉਣ ਆਈ ਆ ਵੀ ਆਹ ਵੇਖੋ ਚੋਰੀ ਸੂਟ ਬਣਾਇਆ ਉਹਨੇ।
ਤੇ ਬਣਾ ਲਿਆ ਹੋਗਾ, ਉਹਦੀ ਮਾਂ ਨੇ ਬਣਾਤਾ ਹੋਗਾ ਜਾ ਕੇ।
ਹੂੰ, ਨਾ ਮੈਨੂੰ ਤਾਂ ਤੁਸੀਂ ਸ਼ਦੈਣ ਸਮਝਦੇ ਜੇ।
ਦੱਸ
ਹਜੇ ਕਿਹੜੇ ਵੇਲੇ ਗਈ ਤੇ ਕਿਹੜੇ ਵੇਲੇ ਉਹਦੀ ਮਾਂ ਨੇ ਲੈ ਕੇ ਉਹਨੂੰ ਸੀ ਵੀ ਦਿੱਤਾ। ਕਿਹੜਾ ਦਰਜੇ ਜਿਹਨੇ ਫਟਾਫਟ ਹੱਥ ਪਾ ਲਿਆ ਸੂਟ ਨੂੰ, ਉਹ ਵੀ ਇੰਨੇ ਭਾਰੇ ਮਹਿੰਗੇ ਸੂਟ ਨੂੰ।
ਕਿੰਨਾ ਕੁ ਮਹਿੰਗਾ ਹੋਊਗਾ?
ਆ ਮੰਮੀ ਵੇਖਾਂ, ਤਿੰਨ ਹਜ਼ਾਰ ਤੋਂ ਥੱਲੇ ਨਹੀਂ ਆ ਸੂਟ।
ਲੈ ਤਾ ਹੋਊਗਾ, ਲੈ ਤਾ ਹੁਣ।
ਹਾਂ, ਜਾਂਦੇ ਹੀ ਲਿਆਦਾ ਭੁੱਲਣੀ ਮੈਂ ਉਹਦੇ ਪੇਕਿਆਂ ਨੂੰ ਭਲਾ, ਉਹਦੀ ਮਾਂ ਜਾਂਦਿਆਂ ਨੂੰ ਲੈ ਕੇ ਦੇਣ ਵਾਲੀ ਸੂਟ।
ਸੁਣ ਮੇਰੀ ਗੱਲ, ਜਿੱਦਣ ਇੱਥੋਂ ਗਈ ਆ ਕਿੱਦਾਂ ਉਹ ਲੜ ਘੁਲ ਕੇ ਗਈ ਆ, ਤੇ ਕੀ ਗੱਲ ਉਹ ਸੂਟ ਖਰੀਦ ਕੇ ਲੈ ਗਈ ਜਾਂਦੀ ਜਾਂਦੀ?
ਹੂੰ, ਘੱਟ ਤੇ ਨਹੀਂ, ਇੱਥੇ ਲੜ ਘੁਲ ਕੇ ਗਈ, ਅਗਲੀ ਬਾਹਰ ਬੂਹੇ ਜਾ ਕੇ ਚੰਗੀ ਭਲੀ ਹੋ ਗਈ ਹੋਣੀ ਆ, ਹੋਰ ਕੀ ਹੋਣਾ ਵਾ, ਪਤਾ ਹੀ ਆ ਮੈਨੂੰ ਸਾਰਾ।
ਕਲਾ ਨਾ ਪਾਇਆ ਕਰੋ, ਕੋਈ ਬੰਦਿਆਂ ਵਾਲਾ ਕੰਮ ਕਰਿਆ ਕਰੋ। ਜੇ ਉਹਨੇ ਪਾ ਲਿਆ ਹੋਊਗਾ ਸੂਟ, ਆਊਗੀ ਤੇ ਉਹਨੂੰ ਪੁੱਛ ਲਾਂਗੇ ਵੀ ਤੂੰ ਕਿੱਥੋਂ ਲਿਆ, ਕਿੱਥੋਂ ਸਵਾਇਆ, ਕਿੱਥੋਂ ਪਾਇਆ, ਕੀ ਗੱਲ ਵਾ। ਭਾਵੇਂ ਉਹਨੇ ਕਿਤੇ ਗਈ ਹੋਵੇ ਕਿਤੇ ਵਿਆਹ ਵਿਊ ਤੇ ਆਪਣੀ ਭੈਣ ਦਾ ਪਾ ਕੇ ਚਲ ਗਈ ਹੋਊਗੀ ਉਹਨਾਂ ਦੇ ਨਾਲ, ਮੈਂ ਲੈ ਕੇ ਨਹੀਂ ਆਈ।
ਭੈਣ ਦਾ ਨੀ ਉਹ ਪਾਉਣ ਵਾਲੀ, ਭੁੱਲਣੀ ਆ ਨਾ ਉਹਨੂੰ ਮੈਂ, ਉਹਦਾ ਤਾਂ ਕੋਈ ਹੋਰ ਕੱਪੜਾ ਪਾ ਲੇ ਤੇ ਉਹ ਪਾਉਂਦੀ ਨਹੀਂ ਆ ਅਗਲੀ, ਭੈਣ ਦਾ ਸੂਟ ਉਹ ਪਾਉਣ ਵਾਲੀ। ਆ ਚੇਚਾ ਨਵਾਂ ਹੀ ਸੂਟ ਲੈ ਕੇ ਉਹਨੇ ਸਵਾ ਕੇ ਪਾਇਆ ਵਾ। ਤੁਸੀਂ ਮੰਮੀ ਮੈਨੂੰ ਸ਼ਦੈਣ ਸਮਝਦੇ ਜੇ?
ਪਰ ਸੁਣ ਮੇਰੀ ਗੱਲ, ਤੈਨੂੰ ਇਹਨਾਂ ਕੰਮਾਂ ਦਾ ਬੜਾ ਆਰ ਵਾ। ਫੋਨ ਫੜ ਕੇ ਤੂੰ ਬਹਿ ਗਈ ਤੇ ਮੈਨੂੰ ਤੂੰ ਉਸੇ ਵੇਲੇ ਵਿਖਾਲਣ ਆ ਗਈ ਆ। ਆ ਪਰਦੇ ਲਾਏ ਆ, ਲੈ ਫੜ ਹਾਂ ਹੁਣ, ਜਿਹੜੇ ਕੰਮ ਕਰਨ ਵਾਲੇ ਆ ਕਰੋ, ਫੜੋ।
ਆਹੋ, ਇਹੋ ਜਿਹੇ ਮੈਨੂੰ ਨਾ ਉਹਨਾਂ 'ਚ ਪਾ ਲਿਆ ਕਰੋ, ਬਸ ਮੈਨੂੰ ਗੱਲੀ ਲਾ ਲਿਆ ਕਰੋ। ਜਿਹੜੀ ਤੁਹਾਨੂੰ ਮੈਂ ਉਹਦੀ ਗੱਲ ਦੱਸਣਾ ਸੀ ਉੱਤੇ ਨਾ ਤੁਸੀਂ ਗੌਰ ਕਰਿਓ ਮੰਮੀ।
ਮੇਰੇ ਵਾਸਤੇ ਸਾਰੀਆਂ ਇੱਕੋ ਜਿਹੀਆਂ ਵਾ, ਜਿਹੜੀ ਚੰਗੀ ਰਹੂਗੀ ਉਹ ਮੈਨੂੰ ਚੰਗੀ ਆ, ਤੇ ਜੇ ਦੋਵੇਂ ਜਾਣੀਆਂ ਅੱਤ ਕਰੋਗੇ ਨਾ ਦੋਵੇਂ ਇੱਕੋ ਹੀ ਚੀਜ਼ ਵਾ।
ਹਾਂ, ਤੇ ਉਹਨੇ ਇਹ ਨਾ ਤੁਸੀਂ ਸੋਚਿਓ ਵੀ ਜੇ ਬੋਨੇ ਕੱਟੀ ਰਘਬੀਰ ਭਾਜੀ ਦੀ ਤੇ ਨਾ ਉਹਨੇ ਪੇਕਿਆਂ ਦਾ ਲਾ ਆਉਣਾ, ਤੇ ਤੁਸੀਂ ਹੀ ਬੜਾ ਕਰਨਾ। ਉਹਦੇ ਪੇਕਿਆਂ ਨੇ ਵੇਖ ਲਾ ਕਿੱਡਾ ਵਧੀਆ ਸੂਟ ਬਣਾ ਕੇ ਦਿੱਤਾ। ਸ਼ਦੈਣ ਸਮਝਦਾ ਤੁਸੀਂ ਤੇ ਰਲ ਮਿਲ ਕੇ ਮੈਨੂੰ ਸਾਰੇ ਜਾਣੇ।
ਨੀ ਭੈਣਾ, ਮੈਨੂੰ ਹਰ ਗੱਲੇ ਤੋੜ ਤੋੜ ਨਾ ਖਾਇਆ ਕਰ ਸੁੱਖ, ਤੈਨੂੰ ਮੈਂ ਦੱਸਾਂ।
ਤੰਦਾ ਆ ਓਦਾਂ ਨਾ ਅੰਮ੍ਰਿਤ ਨੂੰ ਦਾਤ ਵਾ ਸੀਨ ਦੀ, ਨਹੀਂ ਤਾਂ ਸਾਡੀ ਬੜੀ ਸਵਾਈ ਲੱਦਣੀ ਸੀ।
ਹੋਰ ਕੀ ਆ ਧੀਏ, ਸਵਾਈ ਚ
ਹੋਰ
ਸੱਚੀ ਗੱਲ ਆ, ਉਹਨੇ ਦੇ ਸੂਟ ਹੋਣੇ ਉਹਨੇ ਦੀ ਸਵਾਈ।
ਲਾਉਣ ਲਾ ਕੇ ਉਹਨੇ ਦੇ ਸੂਟ ਤੇ ਓਨੀ ਸਵਾਈ ਲੱਗ ਜਾਣੀ ਸੀ।
ਓਦਾਂ ਬੜੇ ਸੋਹਣੇ ਸੋਹਣੇ ਸੂਟ ਦਿੱਤੇ ਮਾਮਿਆਂ ਨੇ।
ਹਾਂ, ਸੋਹਣੇ ਆ।
ਹੋਰ ਬੜੇ ਸੋਹਣੇ ਲੱਗਾ ਈ ਓ।
ਤੁਸੀਂ ਜੋ ਆਂਦੀਆਂ ਸੀ ਸਾਨੂੰ ਮਹਿੰਗੇ ਸੂਟ ਲਏ ਨਹੀਂ ਜਾਣੇ ਸਾਡੇ ਕੋਲੋਂ, ਵੇਖ ਲਓ ਮਾਮਿਆਂ ਤੁਹਾਡਿਆਂ ਨੇ ਕਿੱਡੇ ਸੋਹਣੇ ਸੂਟ ਦੇ ਦਿੱਤੇ ਤੁਹਾਨੂੰ ਦੋਵਾਂ ਭੈਣਾਂ ਨੂੰ ਹੀ।
ਤੇ ਹੋਰ
ਆ ਸਿਰਫ ਰੰਗ 'ਚ ਫਰਕ ਆ, ਇੱਕੋ ਜਿਹੇ ਵੇਖ ਲਓ ਮੋਤੀ ਲੱਗੇ ਆ।
ਆ ਵੀ ਮੈਂ ਸਵਾਉਣਾ ਵਾ।
ਨਹੀਂ ਇਹ
ਨਾ ਇਹ ਤੇ ਤੱਤ
ਚੰਗੇ ਚੰਗੇ ਸਾਰੇ ਤੂੰ ਲੈ ਲਏ।
ਨਹੀਂ, ਇਹ ਤੇ ਉਹਦੀ ਸੱਸ ਨੂੰ ਦੇਣਾ ਵਾ।
ਦਾ ਤੱਤ ਦਾ ਹੀ ਉਹ।
ਹੁਣ ਮੈਨੂੰ ਪਸੰਦ ਆਇਆ ਤੇ ਹੁਣ ਸੱਸ ਨੂੰ ਲਾ ਦੋ।
ਇਹ ਤੇ ਤੁਹਾਡੀ ਸੱਸ ਦਾ ਵਾ, ਤੁਹਾਡੀ ਸੱਸ ਦਾ ਵਾ ਇਹ ਤੇ।
ਨਹੀਂ ਨਹੀਂ, ਤੱਤ ਦਾ ਤੋਰ ਹੋਣਾ ਚਾਹੀਦਾ ਸਾਰਿਆਂ ਦਾ, ਸੋਹਣਾ ਸੋਹਣਾ ਸੂਟ ਉਹਦਾ ਹੀ ਚਾਹੀਦਾ ਵਾ।
ਹੈਂ, ਨਹੀਂ, ਸੱਸ ਦੇ ਸੋਹਣੇ ਚਾਹੀਦੇ ਆ ਨਾ। ਆਹ ਉਹਨੂੰ ਦੇਣਾ, ਇਹ ਉਹਦਾ ਵਾ। ਆਹ ਵੇ ਪੁੱਤ ਤੁਹਾਡੇ ਇੱਕ ਆਹ ਵੇ ਇਹਦੇ ਨਾਲ, ਆ ਵੇਖਾਂ ਕਿੱਡੇ ਸੋਹਣੇ ਤੁਹਾਡੇ ਸੂਟ ਵਾ।
ਤੇ ਮੰਮੀ ਤੂੰ ਤੂੰ ਦੂਜਾ
ਉਹ ਲੈਣਾ ਮੈਂ ਮੰਮੀ।
ਹੈਂ,
ਗੁਲਾਬੀ ਕਲਰ ਦਾ ਲਾਉਂਦੀ ਹਾਂ।
ਮੈਂ ਫਿਰ ਉਹਨਾਂ ਨੂੰ ਆਖਿਆ ਕੋਈ ਗੱਲ ਨਹੀਂ, ਤੇ ਉਹਨਾਂ ਨੇ ਫਿਰ ਨਾ ਮੈਨੂੰ ਆਹ ਬਣਾਤਾ। ਮੈਂ ਨਾਲ ਤੇ ਖੜਿਆ ਸੀ ਮੈਨੂੰ ਉਹਨਾਂ ਨੇ, ਤੇ ਗੁਲਾਬੀ ਗਲੂਬੀ ਨੀ ਮੈਨੂੰ ਚੰਗੇ ਲੱਗਦੇ।
ਹਾਂ।
ਮੈਂ ਉਹਨਾਂ ਨੂੰ ਆਖਿਆ ਚੱਲ ਮੈਨੂੰ ਹੱਥ ਭਰੇ ਦਾ ਆਹ ਬਣਾ ਦਿਓ।
ਹਾਏ, ਤੇ ਤੂੰ ਬਾਅਦ ਤੇ ਪਾ ਲੈਣਾ ਸੀ ਗੁਲਾਬੀ ਕਲਰ ਦਾ, ਪਤਾ ਤੇ ਲੱਗਦਾ ਤੁਰੀਆਂ ਦੀ ਮੰਮੀ ਆ।
ਕੋਈ ਗੱਲ ਨਹੀਂ ਪੁੱਤ, ਇਸ ਤਰ੍ਹਾਂ ਹੀ ਪਤਾ ਲੱਗ ਜਾਂਦਾ ਹੁੰਦਾ ਵਾ।
ਨਹੀਂ, ਓਦਾਂ ਵੀ ਸੋਹਣਾ ਵਾ ਮੰਮੀ ਨੂੰ ਸੋਹਣਾ ਲੱਗਣਾ।
ਸੋਹਣਾ ਵਾ, ਲਾਉਣ ਲੈਨਿੰਗ ਲੱਗਣ ਵਾਲੀ ਆ, ਲੈਨਿੰਗ ਲੱਗਣੀ ਆ।
ਤੇ ਫਿਰ ਆਹ ਕਿਹਦਾ ਤੇਦਾ ਵਾ ਇਹ ਕਿਹੜਾ ਲੈਣਾ?
ਇਹ ਸ਼ਾਲ ਇੱਕ ਤੇਰਾ ਵਾ ਤੇ ਇੱਕ ਇਹਦਾ ਸੁਮਨ ਦਾ ਵਾ।
ਏਦਾਂ ਦਾ ਤਾਂ ਤੂੰ ਲਿਆ ਆ, ਮੈਨੂੰ ਦੇ ਦੇ ਮੰਮੀ, ਵੇਖ ਲੈ ਕੀ ਕਰਦੀ ਆ ਇਹ।
ਆਹ ਤੂੰ ਲੈ ਲਾ ਫਿਰ।
ਉਹ ਵੀ ਉੱਤੇ ਲਿਆ।
ਮੰਮੀ ਦੇਖ ਲੈ, ਇਹਨੇ ਉੱਥੇ ਦਾ ਤੇ ਵੀ ਲੜਦੀ ਰਿਹਾ ਤਾਂ ਨਹੀਂ ਉਹ ਫਿਰ।
ਲੈ ਹਾਂ ਦੱਸ ਧਰਮ ਨਾਲ ਕੀ ਕਰਦੀ ਆ। ਜੇ ਮੈਨੂੰ ਪਤਾ ਹੁੰਦਾ ਮੈਂ ਇੱਕੇ ਰੰਗ ਦੇ ਤੁਹਾਡੇ ਲੈ ਆਉਂਦੀ। ਮੈਂ ਕਿਹਾ ਬੁਰੇ ਲੱਗਣਗੇ ਇੱਕ ਰੰਗ ਦੇ ਇੱਕੇ ਘਰ ਵਿੱਚ।
ਚੱਲ ਕੋਈ ਨੀ, ਜਦੋਂ ਇੱਕ ਵਾਰੀ ਵਾਂਦੇ ਜਾਣਾ ਉਦੋਂ ਆ ਲੈਣਾ, ਜੇ ਦੂਜੀ ਵਾਰ ਜਾਣਾ ਮੈਂ ਹਾਈ ਲੈ ਤੇ ਜਾਣਾ।
ਮੈਂ ਨੀ ਜਾਣ ਦੇਣਾ।
ਨਹੀਂ ਪੁੱਤ, ਚੱਲ ਇਸ ਤਰ੍ਹਾਂ ਲੈ
ਮੈਂ ਨੀ ਦੇਣਾ।
ਤੇ ਫਿਰ ਲੋਤੀ ਦੀ ਦੇਣਗੇ ਇੱਥੋਂ ਹੀ ਤੋਲ ਵਾ ਇਹਨਾਂ ਤੋਂ।
ਲਿਆ ਕਰਿਓ ਨਾ ਤੁਸੀਂ ਰੋ। ਆਹੋ, ਤਾਈਓ ਤਾਂ ਮੈਂ ਨਹੀਂ ਲਿਆਈ ਇੱਕ ਘਰ ਵਿੱਚ,
ਤੇਰੇ ਸਹੁਰਿਆਂ ਨੇ ਬਣਾ ਦੇਣੇ ਉਹਨਾਂ ਨੇ।
ਤੇ ਤੇ ਤੇਰੇ ਤੇਰੇ ਹਾਂ, ਉਹ ਭਾਵੇਂ ਇੱਥੋਂ ਬਹਾਨਣ ਵੀ ਇੱਥੋਂ ਨਾ ਕਰ ਦੇਣਾ ਵਾ ਦੋਵੇਂ ਭੈਣਾਂ ਦਾ।
ਤੇ ਤੈਨੂੰ ਵੀ ਬਣਾ ਕੇ ਦੇਣੇ ਹੀ ਆ। ਆਹੋ, ਨਹੀਂ ਨਹੀਂ, ਉਹਨਾਂ ਨੇ ਆ ਜਾਓ ਭਾਜੀ, ਆ ਨਾ ਇਹਦੇ ਮਾਮਿਆਂ ਨੇ ਕੱਪੜੇ ਦਿੱਤੇ ਸੀਗੇ।
ਉਹ ਕੁੜੀਆਂ ਕੀ ਕਰਨ ਡਈਆਂ? ਅੱਛਾ ਅੱਛਾ,
ਹਾਂ, ਵੇਖ ਲਓ, ਬਹਿ ਜਾਓ ਬਹਿ ਜਾਓ
ਤੇ ਤਾਂ ਇਹ ਦੇਖ ਲਾ ਬਹਿ ਤੇ।
ਬਹੁਤ ਸੋਹਣਾ।
ਬਹਿ ਜਾਓ, ਵੇਖ ਲਓ ਵੇਖ।
ਚੱਲ ਵਧੀਆ ਵਧੀਆ ਵਗੇ, ਸਾਰੇ ਸੋਹਣੇ ਅੱਜ ਕੱਲ ਵਧੀਆ ਹੀ ਆ ਮਿਲਦੇ ਜਿੱਥੋਂ ਵੀ ਮਿਲਦੇ ਆ।
ਆਹੋ, ਨਹੀਂ ਬੜੇ ਮਹਿੰਗੇ ਮੰਨਦੀਆਂ ਸੀ ਅਸੀਂ ਮਹਿੰਗੇ
ਤਾਂ ਮੇਰਾ ਦੇਖੀ ਤੂੰ।
ਆ ਬਹੁਤ ਸੋਹਣੀ ਪੁੱਤ ਚੁੰਨੀ ਆਏ ਖੁੱਲੀ ਡੁੱਲੀ ਆ।
ਲੈਣੇ ਆ, ਤੇ ਉਹਨਾਂ ਨੇ ਸੋਹਣੇ ਬਣਾ ਕੇ ਦੇ।
ਅੱਛਾ, ਆ ਸੁਮਨ ਦੀ ਆ।
ਇੱਕ ਦਾ ਸੂਟ ਆ ਵਾ ਤੇ ਆ ਚੁੰਨੀਆਂ ਆਹੋ।
ਆ ਮੇਰਾ।
ਅੱਛਾ
ਹਾਂ, ਇਸ ਤਰ੍ਹਾਂ ਹੀ ਇਹਨਾਂ ਨੇ, ਮੈਂ ਕਿਹਾ ਦੋਵੇਂ ਭੈਣਾਂ ਵਾ ਤੇ ਤੁਸੀਂ ਵੇਖ ਲਓ ਜਿਹੜਾ ਜਿਹੜਾ ਲੈਣਾ, ਤੇ ਉਹਨੇ ਉਹ ਪਸੰਦ ਕਰ ਲਿਆ ਵਾ।
ਅੱਛਾ ਅੱਛਾ, ਚੱਲ ਕੋਈ ਨਹੀਂ, ਵਧੀਆ ਵਧੀਆ ਵਾ।
ਅਹ ਤੇ ਆਹ ਵੇਖ ਕਿੱਡਾ ਸੋਹਣਾ ਵਾ, ਤੇ ਆਂਦੀ ਮੈਂ ਉਹ ਲੈਣਾ, ਐਵੇਂ ਇਹੋ ਬੋਲਣ ਡਈਆਂ ਜੇ।
ਆ ਤੇ ਮੇਰੇ ਪੁੱਤ ਦੇ ਰੰਗ ਦੇ ਨਾਲ ਹੀ ਮਿਲ ਗਿਆ ਵੇ ਹੈ।
ਹਾਂ,
ਹਾਂ
ਤੇ ਲੜਦੀ ਬੜਾ ਈ ਓ,
ਆਹ ਤਾਂ ਸਗੋਂ ਸੋਹਣਾ ਵਾ।
ਹੈਂ?
ਬੜਾ ਲੜਦੀ ਆ।
ਨਹੀਂ ਪੁੱਤ, ਲੜਦੀ ਨਹੀਂ। ਨਹੀਂ, ਦੋਵੇਂ ਭੈਣਾਂ ਨੇ ਐ ਰਲ ਮਿਲ ਕੇ ਉੱਥੇ ਰਹਿਣਾ ਵਾ।
ਆਹੋ।
ਹੂੰ, ਚੱਲ ਮੰਮੀ ਉਹ ਵੀ ਦਲ ਦੱਸ ਦੇ।
ਕਿਹੜੀ?
ਮੈਂ ਤੇ ਭਾਜੀ ਅਹ ਸਲਾਹ ਕੀਤੀ ਸੀਗੀ ਵੀ ਉਹਦੇ ਮਾਮੇ ਨਾਲ ਇਹਨਾਂ ਦੇ ਨਾਲ, ਤੇ ਉਹ ਆਂਦੇ ਸੀਗੇ, ਮੈਂ ਉਹਨਾਂ ਨਾਲ ਗੱਲ ਕੀਤੀ ਵੀ ਚੱਲ ਇੱਕ ਜਵਾਈ ਇੱਥੇ ਰਹਿ ਪਊਗਾ ਤੇ ਇੱਕ ਚੱਲ ਉੱਥੇ ਰਹਿ ਪਊਗੀ।
ਹਾਂ ਹਾਂ। ਅੱਛਾ।
ਸੁਮਨ ਨੂੰ ਮੈਂ ਇੱਥੇ ਰੱਖ ਲੂੰਗੀ ਤੇ ਪ੍ਰਾਹੁਣੇ ਨੂੰ, ਤੇ ਇਹਨੂੰ ਮੈਂ ਉੱਥੇ ਉਹ ਰਹਿ ਪਊਗੀ ਇਹ ਮਨ ਮਨਪ੍ਰੀਤ ਤੇ।
ਆਹੋ, ਮੈਂ ਤੇ ਉੱਥੇ ਹੀ ਰਹਿਣਾ ਵਾ, ਮੈਂ ਫਿਰ ਤੈਨੂੰ ਪਤਾ ਤਾਂ ਹੈਗਾ ਮੈਂ ਤੇ ਤੱਤ ਦੇ ਨਾਲ ਰਹਿਣਾ।
ਹਾਂ। ਆਹੋ, ਤੇ ਤੁਸੀਂ ਸਲਾਹ ਦਓ ਵੀ ਹੁਣ ਫਿਰ ਕਿਸ ਤਰ੍ਹਾਂ। ਉਹਨਾਂ ਤੇ ਮੈਨੂੰ ਇਹੋ ਹੀ ਸਲਾਹ ਦਿੱਤੀ ਭਰਾ ਮੇਰੇ ਨੇ।
ਹੈਂ?
ਆਹ।
ਤਾ ਤਲਾਹ ਦੇ, ਤੈਨੂੰ ਕੀ ਤਪ ਤੋਂਦਿਆ ਵਾ? ਤਲਾਹ ਦੇ ਇਹਨੂੰ।
ਸੱਪ ਸੁੰਘ ਗਿਆ ਮੇਰੇ ਤੇ ਸੱਪ ਲੜ ਹੀ ਗਿਆ ਤੇ
ਕਿੱਥੇ ਲੜਿਆ ਵਾ?
ਉਧਰ। ਕੋਈ ਗੱਲ ਨਹੀਂ, ਵਧੀਆ ਵਧੀਆ ਵਾ, ਠੀਕ ਵਾ।
ਹੈਂ? ਹਾਂ।
ਪੈਰ ਥੱਲੇ ਤੇ ਨਹੀਂ ਤੇ ਆਇਆ ਸੀ ਤੇ ਤੱਪ ਨੂੰ ਬੰਨੇ ਤੇ।
ਉਹ ਨਹੀਂ ਨਹੀਂ, ਉਹ ਗੱਲ ਕੋਈ ਹੋਰ ਮੈਂ ਸੋਚਣ ਡਿਆ ਸੀ ਤੇ ਉਹ ਗੱਲ ਕੋਈ ਨਿਕਲੀ ਹੋਰ।
ਨਹੀਂ, ਤੁਸੀਂ ਸੋਚ ਲਓ ਜਿਹੜੀ ਸੋਚੀ ਹੈ, ਦੱਸ ਦਿਓ, ਤੁਹਾਡੇ ਨਾਲ ਹੀ ਮੈਂ ਵਾਂ।
ਨਹੀਂ ਨਹੀਂ, ਕੋਈ ਨਹੀਂ ਨਹੀਂ ਨਹੀਂ, ਉਹ ਨਹੀਂ ਕੋਈ ਗੱਲ, ਉਹ ਹੋਰ ਹੀ ਗੱਲ ਉਧਰ ਦੀ ਮੈਂ ਗੱਲ ਦਿਆਂ ਕਰਨ ਕੋਈ।
ਹਾਂ, ਜੋ ਤੁਸੀਂ ਨਹੀਂ, ਮੈਂ ਕਿਹਾ ਜੇ ਤੁਸੀਂ ਜੋ ਵੀ ਆਖੋਗੇ।
ਨਹੀਂ ਨਹੀਂ, ਬਹੁਤ ਸੋਹਣਾ, ਬਾਕੀ ਵਧੀਆ ਵਾ, ਜੋ ਸੋਚਿਆ ਤੁਸੀਂ ਠੀਕ ਸੋਚਿਆ ਵਾ, ਠੀਕ ਵਾ, ਵਧੀਆ ਵਧੀਆ ਵਧੀਆ।
ਲੈ ਕਹਿੰਦਾ ਮੈਨੂੰ ਮੈਨੂੰ ਤੱਪ ਤੁੰਦਿਆ ਥੋੜਾ ਤੱਪ ਤੇ ਲਾਰੀ ਦਿਆ।
ਹਾਏ, ਇਹਨੂੰ ਕੀ ਹੋ ਗਿਆ? ਹਾਏ, ਇਹਨੂੰ ਕੀ ਹੋ ਗਿਆ? ਇਹ ਏਦਾਂ ਹੀ ਕਰਦੇ ਆ ਕਿਤੇ ਖੁਸ਼, ਕਦੀ ਤਾਂ ਖੁਸ਼ ਹੋ ਜਾਂਦੇ, ਕਦੀ ਖੁਸ਼ ਹੀ ਨਹੀਂ ਹੁੰਦੇ।
ਪਤਾ ਨਹੀਂ ਲੱਗਦਾ ਨਾ, ਪਤਾ ਨਹੀਂ ਕੀ ਕਰਦੇ ਰਹਿੰਦੇ ਆ। ਚੱਲ ਅਸੀਂ ਫਿਰ ਥਾਂਭ ਲਈਏ।
ਅਜੇ ਤੇ ਤਾਇਆ ਏਦਾਂ ਹੋਇਆ, ਨੋਹਾਂ ਨੇ ਆ ਸੂਟ ਵੇਖੇ ਨਾ ਕਿਤੇ ਸਾਨੂੰ ਪਾਇਆ, ਉਹਨਾਂ ਸੜ ਹੀ ਜਾਣਾ, ਸਵਾਹ ਹੀ ਹੋ ਜਾਣਾ ਵੇਖੀ ਸਾਡਾ।
ਹੂੰ। ਚੱਲ ਫਿਰ ਉਹਨਾਂ ਨੂੰ ਨਹੀਂ ਦਿਖਾਉਣੇ, ਵੱਡੀ ਤੇ ਪੇਤੇ ਦੇ ਹੀ ਆ ਤੇ ਨੀਤੀ ਨੂੰ ਦਿਖਾਉਣੇ ਹੀ ਨਹੀਂ ਆਪਾਂ।
ਹਾਂ।
ਆਪਾਂ ਕਹਿਣਾ ਸਾਡੇ ਕੋਲ ਹੈ ਹੀ ਤੁੱਥ ਨਹੀਂ।
ਚੱਲ ਪੁੱਤ, ਕੁਛ ਨਹੀਂ ਆਖੀਦਾ ਹੁੰਦਾ, ਏਦਾਂ ਨਹੀਂ ਆਖੀਦਾ ਹੁੰਦਾ, ਕੁਛ ਨਹੀਂ ਆਖੀਦਾ ਹੁੰਦਾ।
ਨਹੀਂ ਨਹੀਂ, ਹੱਦ ਤੋਂ ਤੇ ਅਸੀਂ ਤੇ ਏਦਾਂ ਹੀ ਕਹਿਣਾ, ਹੱਦ ਤੋਂ ਤੇ ਬੜਾ ਤੁੱਥ ਵਾ।
ਮਹਾਰਾਜ ਨੇ ਬੜਾ ਦਿੱਤਾ ਤੁਹਾਨੂੰ, ਬੜਾ ਦੇਣਾ ਵਾ ਮਹਾਰਾਜ ਨੇ ਤੁਹਾਨੂੰ।
ਮੰਮੀ ਕਿੱਦਾਂ ਹੱਸਦੀਆਂ ਹੁੰਦੀਆਂ ਸੀ, ਵੇਖ ਲਾ ਸਾਡੀਆਂ ਵੀ ਚਾਰ ਰੀਝਾਂ ਨਾਨਕੇ ਪੂਰੇ ਕਰਨ ਨੀ ਡਏ।
ਆਹੋ।
ਜਾ ਜਾ ਕੇ ਚੌਂਕੇ ਵੱਲ ਹੋ ਜਾ। ਹਰ ਵੇਲੇ ਲੜਾਈ ਨੂੰ ਆਵਾਜ਼ਾਂ ਮਾਰਦੀ ਰਹਿੰਦੀ ਆ, ਪੁੱਠੇ ਕੰਮਾਂ ਨੂੰ ਆਵਾਜ਼ਾਂ ਮਾਰਦੀ ਰਹਿੰਦੀ ਆ।
ਤੇ ਤੁਸੀਂ
ਹੁਣ ਮੈਂ ਚੱਲੀ ਭੈਣ ਛਿੰਦੋ ਘਰ।
ਆਹੋ, ਉਧਰ ਚਲ ਜਾਓ ਤੇ ਉਹਨਾਂ ਦੀ ਕੁੜੀ ਮਨਪ੍ਰੀਤ ਮੇਰੇ ਨਾਲ ਕਹਿਰਾਂ ਦਾ ਲੜ ਕੇ ਗਈ, ਉਹ ਨਹੀਂ ਤੁਹਾਨੂੰ ਦੇਖਦਾ ਵੀ ਉਹ ਮੇਰੇ ਨਾਲ ਲੜਦੀ ਆ, ਆਪ ਤੁਸੀਂ ਭੱਜ ਭੱਜ ਜਾਂਦੇ ਉਧਰ।
ਨਹੀਂ, ਕੁੜੀ ਦਾ ਤਾਂ ਵਿਆਹ ਵਾ, ਕੁੜੀ ਤੇ ਪ੍ਰਾਹੁਣੀ ਆ ਚਵਾਂ ਦਿਨਾਂ ਦੀ, ਤੂੰ ਤੇ ਸਾਰੇ ਨਾਲ ਲੜੀ ਜਾਨੀ ਆ, ਤੂੰ ਘੱਟ ਵਾ?
ਤੇ ਪ੍ਰਾਹੁਣੀ ਲੜਦੀ ਕਾਹਤੋਂ? ਪ੍ਰਾਹੁਣੀ ਨੂੰ ਇਹ ਨਹੀਂ ਪਤਾ ਵੀ ਬਾਅਦ ਚ ਆਪਾਂ ਹੀ ਮੇਰੇ ਨਾਲ ਅੱਗੇ ਮੇਰੇ ਨਾਲ ਚੰਗੀ ਭਲੀ ਹੁੰਦੀ ਸੀ ਮੰਮੀ, ਆ ਪਤਾ ਨਹੀਂ ਹੁਣ ਉਹਨੂੰ ਕਿੰਨੇ ਪੰਪ ਦੇਦਾ ਤੇ ਮੇਰੇ ਨਾਲ ਵੀ ਲੜਨ ਡੈ ਪਈ ਉਹ।
ਤੂੰ ਤੇ ਮੇਰੇ ਨਾਲ ਲੜਨ ਡਈ ਆ, ਤੂੰ ਉਹਦੇ ਨਾਲ ਘੱਟ ਕਰਦੀ ਹੋਏਂਗੀ।
ਹਾਏ ਹਾਏ, ਮੈਂ ਤੇ ਸਰਸਰੀ ਗੱਲ ਕਰਨ ਡਈ, ਇਹਨੂੰ ਕੌਣ ਲੜਨਾ ਆਉਂਦਾ ਈ ਮੰਮੀ?
ਤੇਰੇ ਭਾ ਦੀਆਂ ਸਰਸਰੀ ਆ, ਜਿਨ੍ਹਾਂ ਨੂੰ ਗੱਲਾਂ ਕਰਦੀ ਉਹਨਾਂ ਦੇ ਸੀਨੇ ਅੱਗ ਲਾਉਂਦੀਆਂ ਅੱਗ।
ਹਾਏ ਹਾਏ, ਆਹ ਕਿਹੜੀ ਗੱਲ ਸੀ ਸੀਨੇ ਅੱਗ ਲਾਉਣ ਵਾਲੀ? ਜਿਹੜਾ ਸੂਟ ਵੇਖ ਕੇ ਮੇਰੇ ਸੀਨੇ 'ਚ ਅੱਗ ਲੱਗੀ, ਉਹ ਨਹੀਂ ਮੰਮੀ ਨੂੰ ਦਿਖਿਆ। ਹਾਂ, ਉਹਦੇ ਵੱਲ ਦੀ ਵੇਲਾ ਫੇਰ ਮੰਮੀ ਨੇ ਵੱਡੀ ਨਾ ਉਹਨੇ ਬਣੀ ਨਾ, ਮੇਰੀ ਤੇ ਨਾ ਨਾ ਬਣੀ, ਉਹਦੀ ਬਣਦੀ ਏ, ਨਿੱਕੀ ਨੂੰ ਤਾਂ ਸਮਝਦਾ ਹੀ ਕੁਛ ਨਹੀਂ ਏ। ਖਲਾਰਾ ਸੁੱਟ ਕੇ ਤੇ ਚਲ ਗਏ ਆਪ ਓਦਾਂ ਹੀ।
ਤਾਈ ਨੂੰ ਦਿਖਾਉਣੇ ਆ।
ਵਿਖਾ ਹੀ ਲਈਏ, ਉਹ ਫਿਰ ਆਖੇ ਨਾ ਮੈਨੂੰ ਵਿਖਾਲੇ ਨੀ ਗੇ।
ਆਹੋ, ਚੱਲ ਉਹਨੂੰ ਫੇਰ ਮੈਂ ਆਵਾਜ਼ ਮਾਰ ਲਾਂ।
ਮਾਰ ਲਿਆ ਜਾ, ਜਾਂ ਸੱਦ ਲਿਆ ਤੇ ਲੜਨਾ ਭਾਵੇਂ ਉੱਥੇ ਉਹਨਾਂ ਦੇ ਨਾਲ ਚੁੰਨੀ ਉੱਤੇ ਲਈ ਵੇਖ ਕੇ।
ਨੀ ਚੁੰਨੀ ਲਾ ਲਾ, ਉਹਨਾਂ ਦਾ ਕੀ ਪਤਾ ਉੱਥੇ ਮੰਗ ਲੈਣਾ ਉਹਨੂੰ ਕਿਤੇ।
ਫੇਰ ਉਹਨੇ ਤੇ ਲਾ ਲਈ ਆਹੋ, ਤੇ ਫੇਰ ਮੈਂ ਨਹੀਂ ਦੰਦੀ, ਫੇਰ ਐਵੇਂ ਲੜ ਪੂਗੀਆਂ।
ਹੈਂ? ਨਹੀਂ, ਤੂੰ ਓਦਾਂ ਆਖ ਵੀ ਮੇਰੇ ਨਾਨਕਿਆਂ ਨੇ
ਹੂੰ, ਫੇਰ ਮੇਰੇ ਫੇਰ ਮੇਰਾ ਨੀ ਮੂੰਹ ਬੰਦ ਰਹਿੰਦਾ ਜਦੋਂ ਮੈਨੂੰ ਗੱਲਾਂ ਕਰ ਦਿੰਦੀ ਉਹ, ਫੇਰ ਆਪਣੇ ਆਪ ਹੀ ਤੁਲਦਾ ਹੁੰਦਾ ਵਾ।
ਨਹੀਂ ਕਰਦੀਆਂ, ਤੂੰ ਆਨੀ ਤੂੰ ਆਪੀ ਚੱਲ ਕੋਈ ਗੱਲ ਨਹੀਂ, ਜਾ ਸੱਦ ਲਿਆ। ਤੇ ਉਹਨੇ ਆਖਣਾ ਵਾ ਲੈ ਪੇਕਿਆਂ ਨੇ ਦਿੱਤਾ ਹੱਥ ਭਰਾ, ਧੀਆਂ ਦੇ ਲੀੜੇ ਦਿੱਤੇ ਆ ਤੇ ਮੈਨੂੰ ਵਿਖਾਲੇ ਨੀ ਗੇ। ਜਾ ਮੇਰੀ ਧੀ ਫੇਰ ਸੱਦ ਲਿਆ।
ਤੂੰ ਕੀ ਚੱਲੀ ਆ?
ਤੁਸੀਂ ਬੜਾ ਮੂੰਹ ਫੁਲਾਇਆ, ਕੀ ਗੱਲ? ਮੈਂ ਤੇ ਭੈਣ ਸ਼ਿੰਦੇ ਵੱਲ ਚੱਲੀ ਆਂ।
ਮੈਂ ਕਿਹਾ ਤੂੰ ਮੈਨੂੰ ਆਂਦੀ ਹੁੰਦੀ ਸੀ ਨਾ, ਤੂੰ ਬੜਾ ਪੁੱਤ ਪੁੱਤ ਕਰਦਾ ਵਾ, ਤੇ ਮੇਰਾ ਮਨ ਸੀ ਵੀ ਚੱਲ ਇਹਨਾਂ ਕੁੜੀਆਂ ਨੇ ਵਿਆਹੀਆਂ ਜਾਣਾ, ਤੇ ਮੈਂ ਕਿਹਾ ਜ਼ਮੀਨ ਆਪਾਂ ਵਾਵਾਂਗੇ।
ਹਾਂ। ਅੱਛਾ। ਹਾਂ।
ਤੇ ਉਹ ਆਂਦੀ ਆ ਵੀ ਜਿਹੜੀ ਸੁਮਨ ਵਾ ਉਹਦਾ ਘਰ ਵਾਲਾ ਤੇ ਸੁਮਨ ਨੂੰ ਉਹਨੇ ਇੱਥੇ ਬਾਲਣਾ ਈ ਓ।
ਆਹੋ। ਅੱਛਾ।
ਆਹੋ, ਵੇਖ ਇਹਨਾਂ ਨੇ ਕੀ ਸੋਚਿਆ, ਉਹ ਲੱਗੀ ਉਹ ਸ਼ਰੀਕ ਸਾਡਾ ਬਣਾਉਣ ਹੋਰ ਕੋਈ ਇੱਕ ਲਾਗੇ।
ਲੈ। ਤੇ ਕੋਈ ਨਹੀਂ, ਮੈਂ ਸਮਝਾਉਣੀ ਆ ਜਾ ਕੇ ਇਹਨਾਂ ਨੂੰ।
ਤੂੰ ਕੀ ਸਮਝਾਉਣਾ ਵਾ? ਉਹਦੇ ਭਰਾਵਾਂ ਨੇ ਉਹਨੂੰ ਪੱਟੀ ਪੜ੍ਹਾਈ ਆ।
ਹਾਂ। ਇੱਥੇ ਨੀ ਕੁਛ ਹੋਣ ਲੱਗਾ ਇੱਥੇ ਸਾਡੇ।
ਸਾਡੀ ਉਹ ਸਾਡੀਆਂ ਆਸਾਂ ਤੇ ਪਾਣੀ ਫਿਰ ਗਿਆ ਵਾ।
ਐਵੇਂ ਫਿਰ ਗਿਆ ਪਾਣੀ ਇੱਥੇ ਸਾਡੇ ਸਿਰ ਪੜਵਾਉਣੇ, ਇੱਥੇ ਰੋਜ਼ ਦਿਹਾੜੀ ਬੰਨਿਆਂ ਤੋਂ ਸਾਡੇ ਨਾਲ ਕੀ ਕੋ ਕਰਨਾ ਵਾ।
ਦਾ
ਅਸੀਂ ਦੱਸਦੇ ਆ ਨਾ ਸਾਰੇ ਕੰਮ ਕਰਕੇ ਇਹਨਾਂ ਨੂੰ।
ਤੂੰ ਵੀ ਕਰਕੇ ਵੇਖ ਲਾ, ਵੇਖ ਲਾ ਜੋ ਕਰਨਾ।
ਅਰੇ ਇੱਥੇ ਰੱਖ ਦੇ ਨੀ ਤੇ ਇਦਾਂ ਲੱਦਣ ਦਾ ਜਿੱਦਾਂ ਜਿੱਦਾਂ ਦਤਾਂ ਲੱਦੀ ਹੁੰਦੀ ਇੰਨੇ ਤੂਤ ਤੇ ਕਦੀ ਦੇਖੇ ਹੀ ਨਹੀਂ ਸੀਗੇ।
ਚੱਲ ਹੁਣ ਤੇ ਵੇਖ ਤੇ ਲਏ ਨਾ।
ਤਲ ਤਲ ਇੱਥੇ ਲੱਦ ਤੂੰ ਸਾਰੇ ਹੱਥ ਇੱਥੇ ਤੂੰ ਦੇਖ ਕਿੱਡਾ ਵੱਡਾ ਢੇਰ ਲੱਦਾ ਨੀ ਤੇ ਮੇਰੀ ਨਜ਼ਰ ਨਾ ਲੱਦ ਦੇ। ਤਲ ਮੈਂ ਤੱਲੀ ਫੇਰ ਤਾਈ ਨੂੰ।
ਤੂੰ ਲਾ ਹੀ ਦੇਣੀ ਜੇ ਹਿਸਾਬ ਨਾਲ ਡਈ ਵੇਖਣ।
ਥੂ ਥੂ ਇਹਨਾਂ ਨੂੰ ਏਦਾਂ ਕਰਦੇ ਏਦਾਂ ਫੇਰ ਜ਼ਿਆਦੇ ਲੱਦਦੇ ਈ ਓ।
ਖਿਲਾਰ ਦੇ ਇੱਥੇ।
ਹਾਂ ਖਿਲਾਰ ਦੇ ਫੇਰ ਦਿਨੇ ਰੇਤ ਨਾ ਹੁੰਦੇ ਹੀ ਨਜ਼ਰ ਲੱਗਦਾ ਨਹੀਂ ਆ। ਤਲ ਮੈਂ ਤਦ ਲਾਉਣੀ ਆ ਇਹਨੂੰ।
ਨਹੀਂ ਪੁੱਤ ਲੱਗਦੀ ਨਜ਼ਰ, ਜਾ ਤੂੰ ਸੱਦ ਲਿਆ।
ਉਹਦਾ ਦੀ ਨੀ ਮੇਰਾ ਤਾਂ ਦਾ ਨੂੰ।
ਚੱਲ ਕੋਈ ਨਹੀਂ, ਜਾ ਫੇਰ ਉਹਨਾਂ ਆਖਣਾ ਵਿਖਾਲੇ ਨੀ ਮੈਨੂੰ।
ਲੈ ਉਹ ਤੇ ਬੂਹੇ ਤੇ ਖਲੋਤੀ ਆ।
ਲੈ ਚੱਲ ਕੋਈ ਨਹੀਂ, ਆ ਸੱਦਣ ਚੱਲੀ ਸੀਗੀ ਕੁੜੀ।
ਆ ਜਾ ਆ ਜਾ ਆ ਜਾ ਆ ਜਾ।
ਹੁਣ ਤਾਂ ਮੈਂ ਆ ਹੀ ਗਈ ਆ ਤੇ ਹੁਣ ਕੀ ਸੱਦਣਾ ਸੀਗਾ?
ਨਹੀਂ ਨਹੀਂ, ਸੱਦਣ ਚੱਲੀ ਸੀਗੀ, ਆ ਵੇਖ ਤੁਸੀਂ ਚਲੋ ਆਂਦੇ ਚੱਲਣ।
ਸੱਦਣ ਕਿੱਥੇ ਚੱਲੀਆਂ ਹੋਣੀਆਂ, ਬਹਾਨੇ ਮਾਰਨੀਆਂ, ਮੈਂ ਤੇ ਆਪੇ ਹੀ ਆ ਗਈ ਆ।
ਹਾਂ। ਨਹੀਂ ਨਹੀਂ, ਤੇ ਇਸ ਤਰ੍ਹਾਂ ਭੈਣ ਇਹ ਕਰ ਸਕਦੇ ਆ।
ਆ ਦੇਖ ਮੇਰਾ ਤੂਤ ਤੇ।
ਨਹੀਂ, ਮੇਰੀ ਗੱਲ ਸੁਣ, ਸੂਟ ਤੇ ਤੇਰੇ ਵੇਹਨੀ ਆ, ਆ ਤਾਈ ਕਿਹੜੇ ਸਾਕੋਂ ਹੋਈ? ਤੁਸੀਂ ਤਾਈ ਤਾਈ ਕਰਦੀਆਂ ਰਹਿੰਦੀਆਂ ਵਾ, ਹੱਦ ਹੋ ਗਈ ਤੁਹਾਡੇ ਵੱਲ।
ਤੇ ਤੂੰ ਤੇਰੇ ਮੁੰਡੇ ਮੇਰੀ ਮੰਮੀ ਨੂੰ ਤਾਈ ਕਹਿੰਦੇ ਤੇ ਮੈਂ ਨੀ ਤੈਨੂੰ ਤਾਈ ਕਹਿਣਾ।
ਲੈ ਭੈਣ ਜੀ, ਰਘਬੀਰ ਹੋਣੀ ਤੁਹਾਨੂੰ ਕਹਿੰਦੇ ਨਾ ਤਾਈ, ਤੇ ਇਹ ਵੀ ਗਾੜੀ ਤਾਈ ਕਹਿਣ ਡੈ ਪਈਆਂ ਵਾ।
ਹਾਂ। ਚੱਲ ਕੋਈ ਗੱਲ ਨਹੀਂ।
ਹਾਏ ਤੇ ਤੂੰ ਤਾਈ ਤੇ ਲੱਦਦੀ ਆ।
ਚੱਲ ਅੱਛਾ ਪੁੱਤ, ਤਾਈ ਕਹਿ ਲਿਆ ਕਰੋ, ਤਾਈ ਕਹਿ ਲਿਆ ਕਰੋ, ਕੋਈ ਗੱਲ।
ਉਹਦੀ ਤਾਤੀ ਲੱਦਦੀ।
ਮੇਰੀ ਚਾਚੀ ਲੱਗਦੀ।
ਉਹਦੀ ਤੇ ਤਾਤੀ ਲੱਦਦੀ।
ਆਹੋ ਚੱਲ ਅੱਛਾ, ਜੋ ਜੀ ਕਰੂ ਕਹਿ ਲਿਓ, ਤਾਈ ਚਾਚੀ ਇੱਕ ਇੱਕ ਹੀ ਗੱਲ ਵਾ।
ਹਾਂ ਚਲੋ ਕੋਈ ਨਹੀਂ।
ਆਹ ਬੜੇ ਖਿਲਾਰੇ ਆ।
ਚਾਚੀ, ਤੂੰ ਮੇਰਾ ਸੂਟ ਵੇਖ ਕਿੰਨਾ ਸੋਹਣਾ ਈ ਆ।
ਹਾਂ, ਸੂਟ ਤਾਂ ਬੜਾ ਸੋਹਣਾ ਵਾ।
ਸੂਟ ਸੀਨੇ ਦੇਤਾ ਵਾ, ਅੰਮ੍ਰਿਤ ਲੈ ਗਈ ਆ, ਚੁੰਨੀ ਆ।
ਅੱਛਾ। ਅੱਜ ਲਿਆਂਦੇ ਆ?
ਇਹ ਨਾਨਕੇ ਵਾਲੇ ਦੇ ਦਿੱਤੇ ਆ।
ਉਹਨੇ ਸਾਡੇ ਸਾਰੇ ਸੀ ਲੈਣੇ।
ਨਾਨਕਿਆਂ ਨੇ ਦਿੱਤੇ ਮਾਮੇ ਹੋਣਾ ਨੇ।
ਨਾਨਕੇ ਦਿੱਤੇ ਆ?
ਆਹੋ ਇਹ ਨਾਨਕਿਆਂ।
ਦੇ ਤੇ ਤਿੰਨੇ ਤਿੰਨੇ ਭਾਰੇ ਦਿੱਤੇ ਈ ਓ। ਇੰਨੇ ਭਾਰੇ ਭਾਰੇ ਤੋਂ ਹੀ ਦਿੰਦਾ ਹੀ ਨਹੀਂ।
ਤੇ ਫੇਰ ਕੀ ਹੈ, ਇਹਦੋਂ ਭਾਰੇ ਵੀ ਦਿੰਦੇ ਆ, ਇੰਨੇ ਭਾਰੇ, ਬਹੁਤ ਭਾਰੇ ਵੀ ਨਹੀਂ ਗੇ ਏਡੇ, ਤੇ ਚੱਲ ਕੋਈ ਗੱਲ ਨਹੀਂ।
ਤੋ ਤੁੱਤ ਤੇ ਵੇ ਤਿੰਨਾ ਭਾਰਾ ਲੱਦਣ ਡਿਆ ਈ।
ਕੋਈ ਖਾਸ ਨਹੀਂ ਭਾਰਾ ਹੈਗਾ, ਇਦਾਂ ਤੇ ਦਿੰਦੇ ਹੁੰਦੇ, ਉਦੋਂ ਤੇ ਵੱਧ ਦਿੰਦੇ ਆ। ਹਰ ਕੋਈ ਕਹਿੰਦਾ ਸਾਨੂੰ ਕੋਈ ਚੰਗਾ ਆਖੇ, ਚੰਗਾ ਆਖੇ। ਤੇ ਭੈਣ ਜੀ, ਮੇਰੀ ਸੁਣ ਗੱਲ, ਕੀ ਆਖਣ ਡਿਆ ਵਾ ਰਘਬੀਰ ਦਾ ਡੈਡੀ ਵੀ ਆਖੇ ਜਵਾਈ ਬਾਲਣਾ ਵਾ ਘਰ? ਇਹ ਕੀ ਗੱਲ ਕੀਤੀ?
ਬਾਲਣਾ ਤਾਂ ਦੋਵਾਂ ਬਾਹਰ ਤਰ ਤੇ ਲਾਉਣਾ ਵਾ ਇੱਥੇ।
ਹਾਂ, ਨਹੀਂ, ਇਹ ਕਿੱਥੋਂ ਗੱਲ ਕੱਢੀ ਭੈਣ ਜੀ ਤੂੰ? ਤੈਨੂੰ ਕੋਈ ਮਾੜਾ ਜਾਣਦਾ ਵਾ ਇਹ ਗੱਲ 'ਚ ਵੀ ਤੈਨੂੰ ਕਿਸੇ ਮਾੜਾ ਚੰਗਾ ਕਹਿੰਦਾ ਵਾ ਕੋਈ ਜੀ ਇੱਥੋਂ ਘਰ ਦਾ?
ਨਹੀਂ,
ਆਂਦਾ ਤੇ ਨੀਗਾ, ਚਲੋ ਫੇਰ ਵੀ ਮੈਂ ਕਿਹਾ ਚੱਲ ਆਸਰਾ ਲੱਗ ਜਾਊ।
ਆਸਰਾ ਕੀ, ਤੂੰ ਤੇ ਫੈਸਲਾ ਹੀ ਦੱਸ ਦਿੱਤਾ ਵਾ ਵੀ ਹਾਂ ਮੈਂ ਲਿਆਉਣਾ ਵਾ।
ਹਾਏ, ਤੂੰ ਲਾਨਾ ਹੀ ਆ ਸਾਡੇ ਘਰ।
ਤੇ ਲੜਨ ਵੀ ਆਈ ਆ ਕਿ ਆਹ ਗੱਲਾਂ ਕਿੱਥੋਂ ਕੱਢਦੇ ਇਦਾਂ ਦੀਆਂ?
ਕਿਉਂ ਕਿਉਂ ਸਾਡੇ ਘਰ ਵਾਹ ਰੱਖਿਆ ਤੇ ਤੂੰ ਹੁਣ ਲੜਾਈ ਪਾ ਦੇ।
ਆਹ ਕੋਈ ਗੱਲ ਵਾ? ਨਹੀਂ ਭੈਣਾ, ਮੈਂ ਲੜਾਈ ਨਹੀਂ ਪਾਉਂਦੀ ਜ਼ਿਆਦੀ, ਮੈਂ ਤੁਹਾਡੀਆਂ ਗੱਲਾਂ ਦੀ ਗੱਲ ਕਰਦੀ ਵੀ ਆਹ ਕੋਈ ਬੰਦਿਆਂ ਵਾਲੀ ਗੱਲ ਨਹੀਂ ਓ ਭੈਣ ਜੀ। ਹੈਂ, ਸਾਰੀ ਦੁਨੀਆ ਵਿਆਹ ਕਰਦੀ ਆ, ਸਾਰੇ ਲੋਕੀ ਧੀਆਂ ਦੇ ਵਿਆਹ ਕਰਦੇ, ਐਦਾਂ ਤੇ ਕੋਈ ਨਹੀਂ ਕਰਦਾ ਜਿੱਦਾਂ ਤੁਸੀਂ ਡਏ ਆ ਕਰਨ। ਦੋ ਤੂੰ ਵਿਆਹ ਕੇ ਤੇ ਇੱਕ ਤੂੰ ਜਵਾਈ ਰੱਖ ਲੇਂਗੀ ਘਰ, ਤੇ ਜਿਹੜੀ ਤੇਰੀ ਤੀਜੀ ਸਿਲਾਈ ਵਾਲੀ ਉਹ ਵੀ ਰੱਖੇਂਗੀ ਇੱਥੇ ਹੀ? ਕਿੰਨੇ ਕੁ ਜਵਾਈ ਭਾਲੇਂਗੀ ਲਿਆ ਕੇ ਇੱਥੇ?
ਮੰਮੀ, ਮੈਨੂੰ ਦੁੱਤਾ ਲੱਦੀ ਦਾ ਆਂਦਿਆ ਈ ਓ, ਮੈਨੂੰ ਦੁੱਤਾ ਬਹੁਤ ਲੱਦਣ ਡਿਆ ਈ ਹੁਣ।
ਤੈਨੂੰ ਜਾ ਜਾ ਕੇ ਤੂੰ ਖੇਡ ਮਲ ਜਾ ਕੇ, ਤੈਨੂੰ ਜ਼ਿਆਦਾ ਗੁੱਸਾ ਲੱਗਦਾ ਤੈਨੂੰ ਕੋ।
ਚੱਲ ਜਾ ਧੀਏ ਤੂੰ ਉੱਠ।
ਤੇ ਤੂੰ ਮੇਰੀ ਮੰਮੀ ਨੂੰ ਬੋਲੀ ਨਾ ਦਾ, ਇੰਨਾ ਦੁੱਤਾ ਬਹੁਤ ਲੱਦਣ ਡਿਆ ਈ।
ਚੱਲ ਠੀਕ ਆ, ਬੋਲੀ ਨਾ ਜਾ।
ਚੱਲ ਜਾ ਮੇਰੀ ਧੀ, ਖੇਡੋ ਜਾ ਕੇ।
ਭੈਣ, ਮੇਰੀ ਗੱਲ ਸੁਣ, ਆਹ ਗੱਲ ਨਹੀਂ ਤੇਰੇ ਵਾਸਤੇ ਚੰਗੀ।
ਫਿਰ ਮੈਂ ਤੇ ਮੈਨੂੰ ਤੇ ਆਸਰਾ ਚਾਹੀਦਾ ਹੀ ਆ ਭੈਣੇ।
ਆਸਰਾ ਅੱਜ ਤੇਰੀਆਂ ਦੋ ਵਿਆਹੁਣੀਆਂ ਕਿਤੇ ਆਇਆ ਕਰਨੀਆਂ ਜਾਇਆ ਕਰਨੀਆਂ, ਤੀਜੀ ਤੇਰੇ ਕੋਲ ਵਾ, ਮੁੜ ਕੇ ਤੂੰ ਉਹ ਵਿਆਹੁਣੀ ਆ, ਮੁੜ ਕੇ ਅਸੀਂ ਹੈਗੇ, ਅਸੀਂ ਮਰ ਗਏ ਦੱਸ, ਅਸੀਂ ਤੈਨੂੰ ਸਾਂਭਦੇ ਨਹੀਂਗੇ? ਤੂੰ ਚੰਗੀਆਂ ਗੱਲਾਂ ਕਰਨ ਡਈ ਆ। ਇੱਥੇ ਬੰਨਿਆਂ ਤੋਂ, ਪੈਲੀਆਂ ਤੋਂ ਇੱਥੇ ਸ਼ਰੀਕ ਬਾਲ ਦੇਣਾ ਤੂੰ ਲਿਆ ਕੇ ਮੇਰੇ ਨਿਆਣਿਆਂ ਦੇ ਵਿੱਚ, ਤੂੰ ਚੰਗੀ ਗੱਲ ਕਰਨ ਡਈ ਆ। ਇਹ ਤੈਨੂੰ ਮੱਤਾਂ ਕਿਹਨੇ ਦਿੱਤੀਆਂ ਵਾ?
ਮੱਤਾਂ ਕਿੰਨੇ ਦੇਣੀਆਂ ਆ ਆਪਣੇ ਕੋਲੋਂ ਹੀ, ਕਿ ਮੈਂ ਤਾਂ ਸੋਚਦੀ ਰਹਿਨੀ ਆ ਵੀ ਮੈਂ ਧੀਆਂ ਵਿਆਹਤੀਆਂ ਤੇ ਮੈਂ ਫਿਰ ਇਸ ਤਰ੍ਹਾਂ ਕੱਲੀ ਰਹਿ ਜਾਣਾ।
ਆਪਣੇ ਕੋਲੋਂ ਵਾਲੀ ਗੱਲ ਨਹੀਂ ਆ ਇਹ, ਤੈਨੂੰ ਕਿਸੇ ਨੇ ਪੁੱਠ ਚਾੜੀ ਆ, ਇਹ ਤੂੰ ਕਿਸੇ ਦੀ ਕਹੀ ਕਵਾਈ ਡਈ ਆ ਕਹਿਣ। ਅੱਗੇ ਨਾ ਤੂੰ ਇੰਨੇ ਚਿਰਾਂ ਦਾ ਕਹਿਤਾ, ਜਦੋਂ ਇੱਥੇ ਰੋਜ਼ ਅਸੀਂ ਆਣ ਆਣ ਕੇ ਬਹਿੰਦੇ ਹੁੰਦੇ ਹਾਂ, ਸਾਰੀਆਂ ਗੱਲਾਂ ਹੱਸ ਹੱਸ ਕੇ ਕਰਦੇ ਹਾਂ, ਉਦੋਂ ਤੇ ਤੇਰੇ ਮੂੰਹ ਇੱਕ ਵਾਰ ਨਾ ਨਿਕਲਿਆ। ਹੁਣ ਖਰੇ ਤੈਨੂੰ ਕਿੰਨੇ ਦੇਤਾ ਵਾ ਗਾੜੀ ਇਹ ਗੱਲ?
ਨਹੀਂ, ਤੁਹਾਨੂੰ ਕੋਈ ਵਹਿਮ ਹੋ ਗਿਆ, ਤੁਹਾਨੂੰ ਵਹਿਮ ਹੋ ਗਿਆ ਵਾ, ਮੈਨੂੰ ਨੀ ਕਿਸੇ ਨੇ ਕਹਿੰਦੇ ਆ।
ਸਾਨੂੰ ਨੀ ਗਾ ਵਹਿਮ ਹੋਇਆ। ਇੱਥੇ ਭੈਣ ਇਹ ਕੰਮ ਨਾ ਕਿਤੇ ਕਰੀ, ਇੱਥੇ ਬੰਨਿਆਂ ਤੋਂ ਨਿਆਣਿਆਂ ਲੜ ਲੜ ਮਰਨਾ ਤੇ ਲੋਕਾਂ ਨੇ ਵੇਖਣਾ ਹੀ ਤਮਾਸ਼ਾ। ਇੱਥੇ ਇਕੱਠ ਰਹਿਣ ਦਵੀਂ ਘਰਦਿਆਂ ਦਾ। ਤੇ ਬਾਕੀ ਰਹੀ ਗੱਲ ਪੈਲੀ ਦੀ, ਰਹੀ ਗੱਲ ਤੇਰੀ, ਤੈਨੂੰ ਵੀ ਸਾਂਭਾਂਗੇ ਸਾਂਭਾਂਗੇ ਪੈਲੀ ਤੇਰੀ ਸਾਂਭਾਂਗੇ ਸਾਂਭਾਂਗੇ, ਨਹੀਂ ਜਾਣ ਦੇ, ਨਹੀਂ ਜਾਣ ਦਿੰਦੇ।
ਤੈਨੂੰ ਵੀ ਸਾਂਭਾਂਗੇ ਤੇਰੀ ਸਾਂਭਾਂਗੇ ਸਾਂਭਾਂਗੇ।
ਤਿੱਦਾਂ ਬੋਲੀ ਜਾਂਦੀ ਆ, ਮੇਰਾ ਦੀ ਬੜਾ ਆਂਦਾ ਇਹਨਾਂ ਲੜਾਈ ਤੁਹਾਨੂੰ। ਭਾ ਮੰਮੀ ਤੀ ਕਹਿੰਦੀ ਬਾਹਰ ਇੱਥੇ ਆ, ਬੋਲਣਾ ਨਹੀਂ ਤੇ ਨਾ ਲੜਨਾ ਨਹੀਂ ਤੇ ਨਾ ਹੂੰ ਸਾਰਿਆਂ ਨਾਲ ਇਹਨਾਂ ਨਾਲ ਤੇ ਲੜ ਲੇ ਬੰਦਾ, ਤੰਦਾ ਰਵੇ ਬੰਦਾ। ਆ ਮੋਟੋ ਦੀ ਕੀ ਕਰਨ ਆਈ ਜਾਂਦੀ ਆ ਹੁਣ।
ਨਹੀਂ, ਤੂੰ ਬੜੇ ਇੱਥੇ ਖਲੋ ਕੇ ਪੋਚ ਦੇਣ ਡਈ ਆ ਵੀ ਕਿਤੇ ਕੱਲੀ ਬਹਿ ਕੇ ਸੋਚੀ ਨਹੀਂ ਅਸੀਂ ਕੀ ਨਹੀਂ ਕੀਤਾ ਤੇਰੇ ਲਈ ਹੈ।
ਆਦੀ ਤੇ ਬੜਾ ਹੀ ਤੁੱਤ ਤੀਤਾ ਤੁਹਾਡੇ ਲਈ, ਤੁਸੀਂ ਤੁਸੀਂ ਤੁਹਾਡੇ ਲਈ ਤੀ ਤੀਤਾ ਵਾ। ਤੁਸੀਂ ਤੇ ਬਾਤ ਲੜੀ ਜਾਂਦੇ, ਉਹ ਤੇਰੀ ਤੱਤ ਕੀ ਭੁੰਦੀਆਂ ਖਾਂਦੀ ਆ।
ਕੀ ਕੀਤਾ ਤੁਸੀਂ ਸਾਡੇ ਲਈ? ਕਿਉਂ, ਕੀ ਹੋਇਆ ਹੁਣ ਉਹਨੂੰ?
ਉਹ ਤੇ ਦੰਦ ਹੀ ਬੋਲਣ ਦੇ ਥੁਣ।
ਉਹਦਾ ਸਾਰੇ ਤੇਰੇ ਨਾਲ ਹੀ ਲੜਦੇ ਹਨਾ, ਤੈਨੂੰ ਹੀ ਦੇਖਦੇ ਵੀ ਸਾਰੇ ਲੜਨ ਵਾਲੇ ਆ।
ਮੈਂ ਤੇ ਇੱਥੇ ਤੋਤੀ ਧੁੱਪ ਕਰਕੇ ਵੀ ਲੜਾਈ ਨਾ ਹੋਵੇ, ਪਰ ਉਹ ਤੇ ਫੇਰ ਲੜਾਈ ਕਰੀ ਜਾਂਦੀ ਆ।
ਤੇ ਪਰ ਮੈਨੂੰ ਇੱਕ ਗੱਲ ਦੱਸ, ਤੁਸੀਂ ਸਾਡੇ ਲਈ ਕੀਤਾ ਕੀ ਆ? ਕਹਿੰਦੀ ਬੜਾ ਕੁਛ ਕੀਤਾ ਵਾ।
ਕਿਉਂ, ਜਦੋਂ ਮੈਂ ਨਿੱਕੀ ਹੁੰਦੀ ਸੀ ਨਾ ਤੇ ਤਾਤੀ ਆ ਉਦਾਂ ਹਨਾ, ਭਾਵੇਂ ਤਾਈ ਕਹਿ ਦਿੰਨੀ ਆ, ਫਿਰ ਮੈਂ ਤੀ ਤਰ੍ਹਾਂ ਫਿਰ ਫਿਰ ਤੇ- ਤੇਰਾ ਘਰ ਵਾਲਾ ਤੇ ਉਹ ਤੇਰੀ ਬੱਦੀ ਦਾ ਘਰ ਵਾਲਾ ਵੱਡਾ ਵੀਰ, ਉਹ ਵੀ ਤੇ ਤਾਈ ਕਹਿੰਦੇ ਮੇਰੀ ਮੰਮੀ ਨੂੰ, ਤੇ ਮੈਂ ਵੀ ਫਿਰ ਤਾਈ ਕਹਿਣਾ।
ਹਾਂ, ਆਹ ਤਾਈ ਲੱਗਦੀ ਆ।
ਤੇ ਕੀ ਕਰਦੀ ਰਹੀ ਨਿੱਕੀ ਹੁੰਦੀ ਤਾਈ ਨਾ?
ਤੇ ਮੈਂ ਧਾਰੂ ਵੀ ਲੈ ਦਿੰਦੀ ਰਹੀ, ਜਦੋਂ ਉਹ ਉਹ ਪਾਥੀਆਂ ਪੱਥਦੀ ਹੁੰਦੀ ਸੀ ਨਾ, ਮੈਂ ਪਾਥੀਆਂ ਤੁੱਤ ਤੁੱਤ ਤੇ ਇਦਾਂ ਇਦਾਂ ਰੱਖਦੀ ਰਹੀ।
ਤੇ ਨਿਆਣੇ ਸਾਰੇ ਕੰਮ ਕਰਾਉਂਦੇ ਚਾਚੀਆਂ ਤਾਈਆਂ ਨੇ, ਤੂੰ ਕਿਹੜਾ ਲੋ ਕਰ ਕਰਾਇਆ?
ਤੇ ਨਾ ਤਮ ਦਾਦੀ ਤੂੰ ਤਰਾਉਣੀ ਨਹੀਂ?
ਤੇ ਮੈਂ ਵੀ ਕਰਾਉਂਦੀ ਰਹੀ ਸੀ।
ਬਹੁਤ ਤਰਾਉਣੀ ਸੀ ਤੂੰ, ਮੈਨੂੰ ਤੇ ਨਹੀਂ ਲੱਗਦਾ ਤੂੰ ਤਰਾਉਂਦੀ ਰਹੀ ਹੋਣੀ ਆ।
ਹੂੰ, ਤੇ ਮੈਨੂੰ ਵੀ ਨਹੀਂ ਲੱਗਦਾ ਵੀ ਤੂੰ ਕਰਾਉਂਦੀ ਰਹੀ ਹੋਊਂਗੀ। ਹਾਂ,
ਹੂੰ, ਤੇਰੀ ਕੋਈ ਤਾਤੀ ਤਾਈ ਆਉਂਦੀ ਇੱਥੇ?
ਤੇ ਉਹ ਤੇ ਉਦਾਂ ਨਹੀਂ ਆਉਂਦੀਆਂ, ਹੁਣ ਮੈਂ ਵਿਆਹੀ ਗਈ ਆ।
ਤੇ ਜੇ ਤੂੰ ਤਮ ਤਰਾਉਂਦੀ ਹੁੰਦੀ ਤੇ ਆਇਆ ਤਾਂ ਨਾ ਸੀਗਾ।
ਹਾਂ, ਆਇਆ ਕਰਨਾ, ਉਹ ਉਹਨਾਂ ਕੋਲ ਟਾਈਮ ਹੈ ਨਹੀਂ, ਏਡੀਆਂ ਵਿਹਲੀਆਂ ਨਹੀਂ ਉਹ ਵੀ ਮਗਰ ਮੇਰੇ ਝੋਲੇ ਚੁੱਕ ਕੇ ਤੁਰੀਆਂ ਰਹਿਵੇਂ।
ਹੂੰ, ਤੇ ਤੂੰ ਵਿਹਲੀ ਤੇਰੀ ਉਹਨਾਂ ਨਾਲ ਤਮ ਤਰਾਉਣੀ ਨਹੀਂ।
ਚੱਲ ਆਹ ਮੈਨੂੰ ਵਿਖਾ ਸੂਟ ਕਿਹੜੇ ਆਏ ਤੁਹਾਡੇ।
ਤੂੰ ਤੇ ਕੀ ਤੇ ਤੋਨੇ ਤੇਰੀ ਤੇ ਤੱਤ ਲੜੀ ਜਾਂਦੀ ਅੰਦਰ, ਫੇਰ ਮੈਨੂੰ ਦੁੱਤਾ ਤਰਦਾ ਨਾ।
ਚਾਚੀ ਜੀ, ਮੇਰੀ ਗੱਲ ਸੁਣਿਓ, ਕੋਈ ਤਮਾਸ਼ਾ ਨਹੀਂ ਇੱਥੇ ਲੱਗਦਾ।
ਆਹ ਆਹ
ਮੇਰੀ ਮੰਮੀ ਇਕੱਲੀ ਰਹਿ ਨਹੀਂ, ਮੈਂ ਤਾਂ ਇੱਥੇ ਰਹਿਣਾ।
ਨਹੀਂ, ਇਹੋ ਜਿਹੀ ਨਹੀਂ ਕੋਈ ਗੱਲ ਹੈਗੀ, ਅਸੀਂ ਹੈਗੇ ਆ ਸਾਂਭਣ ਵਾਲੇ ਸਭ ਕੁਛ।
ਆ ਵੇਖ ਲਾ, ਇਹਨਾਂ ਦਾ ਵੇਖ ਲਾ, ਸ਼ਰੀਕਾਂ ਵਾਲੀ ਕਰਕੇ ਦੱਸ ਦਿੱਤੀ ਨੇ ਉਹ ਨੇ।
ਉਹੀ, ਇਹ ਤੋਂ ਪਹਿਲਾਂ ਤਾਂ ਬੜੀ ਖੁਸ਼ ਸੀਗੀ।
ਆਹ ਤੇ ਹੁਣ ਵੇਖ ਲਾ, ਇਹ ਸਾਰੇ ਪੈਲੀ ਦੇ ਹੀ ਉਹ ਫਸਾਦ।
ਹਮ, ਤਾਂ ਹੀ ਪੁੱਤ ਪੁੱਤ ਤਾਇਆ ਵੀ ਚਾਚਾ ਵੀ ਕਹਿੰਦਾ ਸੀਗਾ।
ਆਹੋ, ਤਾਈਓ ਹੀ ਵੀ ਸਾਡੇ ਜੋਗਾ ਹੀ ਰਹਿ ਜੇ ਸਭ ਕੋ, ਕੁੜੀਆਂ ਤੇ ਇਹਨੇ ਵਿਆਹ ਦੇਣੀਆਂ।
ਹਾਂ, ਕੋਈ ਨੀ ਮੰਮੀ, ਤੂੰ ਟੈਨਸ਼ਨ ਨਾ ਲੈ, ਮੈਂ ਨੀ ਤੈਨੂੰ ਛੱਡ ਕੇ ਜਾਂਦੀ, ਕੋਈ ਗੱਲ ਨੀ।
ਰੱਬ ਕੋ ਸਾਡੇ ਜੋਗਾ ਹੀ।
ਲੱਗੂਗਾ ਤਮਾਸ਼ਾ ਤੇ ਫਿਰ ਲੱਗਣ ਦੋ, ਕੋਈ ਗੱਲ ਨੀ ਹੁੰਦੀ।
ਐਵੇਂ ਤਮਾਸ਼ਾ ਦੱਸ ਲੱਗ ਜੂਗਾ, ਤੁਸੀਂ ਆਪਣੇ ਘਰ ਰਹਿਣਾ, ਉਹਨਾਂ ਆਪਣੇ ਘਰ ਰਹਿਣਾ।
ਹਾਂ, ਐਵੇਂ ਹੀ।
ਤੇ ਐਵੇਂ ਵੇਖ ਲਾ ਕਿੰਨੀਆਂ ਗੱਲਾਂ ਕਰ ਗਈ ਆ, ਕੀ ਜਵਾਬ ਦਿੰਦੀ ਮੈਂ ਇਹਨੂੰ।
ਵੇਖ ਕੇ ਸਗੋਂ ਖੁਸ਼ ਹੋਣਾ ਚਾਹੀਦਾ ਸੀ, ਵੇਖ ਕੇ ਸੜਨ ਡੀਆਂ ਏ।
ਆਹ ਤੇ ਸਾਨੀ ਡਈ ਆ, ਪਹਿਲਾਂ ਤੇ ਵੇਖ ਕਿਸ ਤਰ੍ਹਾਂ ਸੂਟ ਚੁੱਕ ਕੇ ਮਾਰਿਆ ਹੈਂ।
ਅਰੇ ਆਹ ਕੀ ਹਾਂ।
ਕਾਹਦਾ ਗੁੱਸਾ ਚੜਨਾ ਸਹੀ ਵਿਖਾ।
ਨਹੀਂ,
ਮੇਰਾ ਤੇ ਬੜਾ ਸੋਹਣਾ ਤੂਤ ਆਇਆ ਸੀਗਾ।
ਤੂੰ ਕਰਦੀ ਆਣ ਕੇ ਇੱਥੇ ਮੇਰੇ ਮਗਰ?
ਮੰਮੀ, ਮੈਂ ਤਾਂ ਸੂਟ ਵੇਖਣ ਆਈ ਇਹਨਾਂ ਦੇ।
ਤੈਨੂੰ ਸੱਦਿਆ ਗਿਆ ਸੂਟ? ਚੱਲ ਭਾਜਾ ਘਰ ਨੂੰ। ਇਹਨਾਂ ਦੇ ਨਾਲ ਤੂੰ
ਚੱਲ ਮੈਂ ਤੈਨੂੰ ਨਹੀਂ ਤਾਈ ਕਹਿ ਦਿੰਦੀ, ਤਾਤੀ ਕਹਿ ਦੇ ਤੈਨੂੰ।
ਚੱਲ ਨੀ ਬਹੁਤਾ ਬੋਲਣਾ, ਤੁਹਾਡੇ ਨਾਲ ਬੁਲਾਰਾ ਕਰਨਾ ਜਿਹੜਾ ਨੱਬਿਆਂ ਦਾ ਘਾਟਾ। ਤੂੰ ਕਿੱਧਰ ਆਈ ਆ?
ਮੰਮੀ, ਮੈਂ ਤੇ ਸੂਟ ਵੇਖਣ ਆਈ ਸੀ।
ਚਲੀ ਜਾ ਇੱਥੋਂ ਮੇਰੇ ਲੱਖਾਂ।
ਲੈਣੀ ਕੁੜੀਏ, ਰੱਖ ਅੰਦਰ। ਉਹ ਆਨੇ ਹਾਂ, ਲੀੜੇ ਕਾਹਦੇ ਲੈ ਤੇ ਸਗਨਾਂ ਦੇ ਲੀੜੇ ਹੈਗੇ ਤੇ ਉਹਨਾਂ ਤੇ ਲੜਾਈ ਪਾਤੀ ਆਣ ਕੇ
ਚੰਗਾ ਮੰਮੀ, ਮੈਂ
ਕਿੱਥੇ ਲੈ ਚੱਲੀ ਆ?
ਸਾਡੇ ਘਰ।
ਦੇਖਣੇ ਨਹੀਂ ਆ?
ਅੰਦਰ ਰੱਖਣ ਲੱਗੀ ਆ।
ਨਹੀਂ, ਵੇਖ ਲਿਆ, ਰੱਖ ਪੁੱਤ ਅੰਦਰ ਤੂੰ, ਸਗਨਾਂ ਦੇ ਸਾਡੇ ਲੀੜੇ ਆ।
ਲੈ, ਉਹ ਤੁੱਤ ਵੀ ਆਉਂਦੀ ਸੀ, ਮੈਂ ਤੰਦੀ ਠੰਡ ਪਾਈ ਭਜਾ ਦੀ ਮੈਂ ਤੇ।
ਐ ਹਾਂ, ਤੇ ਉਹਨੇ ਵੀ ਆਣ ਕੇ ਗੱਲਾਂ ਹੀ ਕਰਨੀਆਂ ਸੀ, ਵਿੱਚੇ ਵਿੱਚ ਪਿੜੀਆਂ ਵੜਦੀਆਂ ਵਾ ਤੇ
ਹੂੰ, ਆਹੋ, ਤੇ ਤੀ ਦੇਣ ਦੀ ਤੇ ਰੌਲਾ ਪਾਉਂਦੀ, ਮੈਨੂੰ ਧਲਤਾ ਇੱਥੋਂ।
ਕੀ ਕੁਛ ਨੀ ਗਾ, ਉਹ ਤੇ ਇਸ ਤਰ੍ਹਾਂ ਹੀ ਆ, ਵਿੱਚੇ ਵਿੱਚ ਪਿੜੀਆਂ ਵੜਦੇ ਤੇ ਢਿੱਡੋਂ ਇਹ ਔਖੇ ਹੀ ਉਹ। ਤੁਹਾਡੇ ਵਿਆਹ ਕਾਹਦੇ ਮੈਂ ਦੇਤੇ ਆ, ਮੈਂ ਤਾਂ ਸਗਨਾਂ ਦੇ ਪਹਿਲੀ ਵਾਰ ਕੰਮ ਕਰਨ ਲੱਗੀ ਹੈ।
ਆਹ ਤੇ ਲੋਕੀ ਕਹਿੰਦੇ ਰਹਿੰਦੇ ਉਹ ਬੜੇ ਤੰਦੇ ਆ, ਉਹ ਬੜੇ ਤੰਦੇ ਆ, ਬੜਾ ਬੜਾ ਤੰਦਾ ਥੋਤਦੇ, ਤੀ ਤੰਦਾ ਥੋਤਦੇ ਸਾਡਾ।
ਚੰਗੇ ਚੁੰਗੇ ਨੀ ਉਹ ਹੈਗੇ। ਹਾਂ, ਨਹੀਂ ਸਾਡਾ ਨੀ ਕੋਈ ਵੀ ਸੋਚਦਾ ਹੈਗਾ।
ਹਾਂ, ਤਾਂ ਹੀ ਤੇ ਮੈਂ ਬੋਲਦੀ ਰਹਿਨੀ ਆ ਫਿਰ ਤੈਨੂੰ, ਤੂੰ ਧੁੱਪ ਤਰਾਉਣੀ ਰਹਿਨੀ, ਧੁੱਪ ਤਾਦਾ ਧੁੱਪ ਤਾਦਾ।
ਹਾਂ, ਤੇ ਕੀ ਕਰਾਂ ਪੁੱਤ ਫਿਰ, ਲੜਦੇ ਆਪਾਂ ਚੰਗੇ ਲੱਗਦੇ ਆ? ਸਾਡੇ ਤਾਂ ਘਰ ਸਗਨ ਵਾ ਤੇ ਉਹ ਤੇ ਆਣ ਕੇ ਸਾਡੇ ਘਰ ਕਲਾ ਪਾਉਣ ਡਏ
ਲੋਕਾਂ ਦੇ ਘਰ ਵਾਹ ਹੋਵੇ ਤੇ ਤਿੰਨੇ ਉਹ ਚਾ ਚੜਦੇ ਆ।
ਆ। ਇਹਨਾਂ ਦੇ ਘਰ ਵਿਆਹ ਹੁੰਦਾ ਸੀ ਤਾਂ ਆਪਾਂ ਕਿੰਨੇ ਖੁਸ਼ ਹੁੰਦੇ ਸੀ, ਤੇ ਜਾ ਕੇ ਤੁਸੀਂ ਕੰਮ ਕਰਨਾ, ਮੈਂ ਵੀ ਜਾਣਾ, ਕਿਤੇ ਖੁਸ਼ੀ ਦੇ ਨਾਲ ਬਹਿਣਾ, ਕਿਤੇ ਕਰਨਾ, ਤੇ ਸ- ਮੈਂ ਵਿਆਹ ਦਿੱਤੇ ਆ ਧੀਆਂ ਦੇ ਤੇ ਸੜ ਕੇ ਹੀ ਮਰ ਗਏ।
ਤੇ ਹੋਰ ਤੇ ਹੋਰ ਹੂੰ, ਕੋਈ ਗੱਲ ਨੀ।
ਕਿਸ ਤਰ੍ਹਾਂ ਪਤਾ ਵੇਖਿਆ ਸੂਟ ਚੁੱਕ ਚੁੱਕ ਮਾਰਨ ਡਈ ਸੀ, ਇਸ ਤਰ੍ਹਾਂ ਦੇ ਲੋਕੀ ਦਿੰਦੇ, ਇਹਨਾਂ ਵੀ ਭਾਰੇ ਹੁੰਦੇ ਆ।
ਤੇ ਹੋਰ ਹੂੰ ਤੇ ਇਹਨੂੰ ਕਹ ਤੂੰ ਬਾਂਹ ਦੇ ਭਾਰੇ ਭਾਰੇ ਤੂੰ ਬਾ- ਇਹਨਾਂ ਨੇ ਵੀ ਬਾਂਹ ਕੇ ਦੇਣੇ ਕਹਿੰਦੇ ਨਹੀਂ ਸਾਡੇ ਕੋਲ ਬਾਂਹ ਨਹੀਂ।
ਉਹਨਾਂ ਨੇ ਕਿੱਡੇ ਸੋਹਣੇ ਬਣਾ ਕੇ ਦਿੱਤੇ। ਆਹ
ਇਹਨਾਂ ਨੂੰ ਹੁਣ ਕਹਿਣਾ ਇਹਨਾਂ ਤੋਂ ਭਾਰੇ ਭਾਰੇ ਬਾਂਹ ਕੇ ਦੋ, ਫੇਰ ਦੇਖੀ।
ਆਹੋ ਦੇਣਗੇ ਤੁਹਾਨੂੰ ਭਾਰੇ ਬਣਾ ਕੇ।
ਹਾਂ ਦੇਖੀ ਜਿੱਦਾਂ ਮਿਰਚਾਂ ਲੱਗਦੀਆਂ। ਤਾਂ ਉੱਠ ਤੂੰ ਨਾ ਟੈਨਸ਼ਨ ਲਿਆ ਕਰ।
ਹਾਂ, ਮੈਂ ਟੈਨਸ਼ਨ ਧੀਏ ਕੀ ਲੈਣੀ ਆ, ਮਹਾਰਾਜ ਤੁਹਾਡਾ ਕਰੂ ਆਪੇ, ਉਹਨੇ ਕਰਨਾ ਵਾ। ਸ਼ਰੀਕ ਭਾਵੇਂ ਜੋ ਮਰਜ਼ੀ ਕਰਦੇ ਰਹਿਣ, ਉਹ ਕਰਨ ਵਾਲਾ ਸਤਿਗੁਰ ਹੁੰਦਾ ਵਾ।